ਵੀ ਕਿੱਦਾਂ ਕੁਝ ਨੌਜਵਾਨਾਂ ਦੁਆਰਾ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਕੀਤਾ ਗਿਆ ਗਾ, ਉਹਨੂੰ ਦੇਖ ਕੇ ਲੱਗਦਾ ਵੀ ਸ਼ਾਇਦ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਡਰ ਨਹੀਂ ਰਿਹਾ। ਇੱਕ ਵਾਰ ਮੈਂ ਤਸਵੀਰਾਂ ਦਿਖਾਉਣੀ ਚਾਹੁੰਦੀ ਹਾਂ ਵੀ ਘਰ ਦੇ ਬਾਹਰ ਜਿਹੜਾ ਦ੍ਰਿਸ਼ ਦਿਖਾਇਆ ਜਾਵੇ, ਇੱਥੇ ਕੰਚ ਪੂਰਾ ਟੁੱਟਿਆ ਹੋਇਆ, ਇੱਥੇ ਗੇਟ ਤੇ ਵੀ ਹਮਲਾ ਕੀਤਾ ਗਿਆ। ਪਰਿਵਾਰਿਕ ਮੈਂਬਰਾਂ ਦਾ ਕਹਿਣਾ ਵੀ ਦਾਤ ਨਾਲ ਹਮਲੇ ਕੀਤੇ ਗਏ ਨੇ ਸਾਡੇ ਤੇ, ਸਾਡੇ ਪਰਿਵਾਰ ਤੇ ਕੀਤੇ ਗਏ ਨੇ।
ਆਪਸੀ ਰੰਜਿਸ਼ ਕੋਈ ਹੋਏਗੀ ਕੋਈ ਪੁਰਾਣੀ, ਤੇ ਉਹਦੇ ਅਕੋਰਡਿੰਗ ਹੀ ਚੱਲ ਕੇ ਪਹਿਲੇ ਇੱਕ ਮਹੀਨਾ ਪਹਿਲੇ ਇਹਨਾਂ ਨੇ ਸਾਡੇ ਨਾਲ ਕੁਝ ਕਰਿਆ ਸੀਗਾ। ਪਹਿਲੇ ਸਾਡੇ ਨਾਲ ਲੜਾਈ ਕਰ ਲਈ, ਉਦੋਂ ਮੇਰੇ ਬ੍ਰਦਰ ਦੇ ਨਾ ਬਾਂਹ ਦੇ ਉੱਤੇ ਟੋਕਾ ਮਾਰਿਆ ਸੀਗਾ। ਤੁਹਾਡਾ ਜਿਹੜਾ ਕੇਸ ਹੈਗਾ ਏ ਉਹ ਏਐਸਆਈ ਸੁਖਦੇਵ ਕੋਲੇ ਹੈਗਾ ਏ, ਬਟ ਉਹ ਟਾਈਮ ਦੇ ਉੱਤੇ ਨਾ ਉਹ ਪਹੁੰਚਿਆ, ਨਾ ਉਹਨੇ ਸਾਡੀ ਕੋਈ ਸੁਣਵਾਈ ਕੀਤੀ। ਕਦੇ ਕਹਿ ਰਿਹਾ ਸੀ ਮੈਂ ਕੋਰਟ ਗਿਆ, ਕਦੇ ਕੋਰਟ ਗਿਆ, ਕਦੇ ਕੋਰਟ ਗਿਆ, ਤੇ ਕਦੇ ਕਹਿੰਦਾ ਮੈਂ ਬਠਿੰਡੇ ਬੈਠਾ ਏ ਵੀ ਮੇਰੀ ਇੱਥੇ ਸ਼ਿਫਟਿੰਗ ਹੋ ਗਈ ਹੈ। ਠੀਕ ਹੈ, ਉਹਨੇ ਸਾਨੂੰ ਕੋਈ ਵੀ ਉਹਨੇ ਹੱਥ ਪੱਲਾ ਨਹੀਂ ਫੜਾਇਆ। ਹਮਲਾ ਉਹਨਾਂ ਨੇ, ਅਸੀਂ ਗੱਲ ਜਿਸ ਤਰ੍ਹਾਂ ਹੁਣ ਆਪਾਂ ਬੈਠੇ ਗੱਲ ਕਰ ਰਹੇ ਹਾਂ ਇੱਕ ਦੂਜੇ ਨਾਲ, ਐਵੇਂ ਗੱਲ ਕਰਦੇ ਕਰਦੇ ਹੀ ਉਹਨਾਂ ਨੇ ਸਾਨੂੰ ਮੌਕਾ ਹੀ ਨਹੀਂ ਦਿੱਤਾ ਵੀ ਅਸੀਂ ਅੰਦਰ ਵੀ ਆ ਜਾਈਏ। ਉੱਥੇ ਬੈਠੇ ਬੈਠੇ ਨੇ ਉਹਨਾਂ ਨੇ ਇੱਟਾਂ ਵੀ ਚਲਾਤੀਆਂ ਸਾਡੇ ਤੇ, ਨਾਲ ਹੀ ਟੋਕੇ ਚਲਾਤੇ। ਜੇ ਅਸੀਂ ਭੱਜ ਕੇ ਜੇ ਅੰਦਰ ਆਏ ਹਾਂ ਤੇ ਦਰਵਾਜ਼ਾ ਬੰਦ ਕਰਿਆ ਆਪਣਾ, ਤਾਂ ਉਹਨਾਂ ਨੇ ਉੱਥੇ ਸਾਡੇ ਟੋਕੇ ਮਾਰੇ ਦਰਵਾਜ਼ੇ ਦੇ ਉੱਤੇ। ਇੱਕ ਬਾਂਹ ਨਹੀਂ ਚੱਲ ਰਹੀ, ਇੱਕ ਇਹਦੀ ਬਾਂਹ ਨਹੀਂ ਚੱਲ ਰਹੀ, ਇੱਕ ਇਹਦੀ ਲੱਤ ਨਹੀਂ ਚੱਲ ਰਹੀ ਸੱਜੇ ਪਾਸੇ ਤੇ, ਸੱਜਾ ਪਾਸਾ ਨਹੀਂ ਇਹਦਾ ਚੱਲ ਰਿਹਾ। ਕੁਛ ਆਪਣੇ ਆਪ ਬੋਲ ਨਹੀਂ ਪਾ ਰਿਹਾ, ਕੁਛ ਖਾ ਨਹੀਂ ਪਾ ਰਿਹਾ।
ਇਹ ਬੋਲ ਨਹੀਂ ਰਿਹਾ, ਇਹ ਬੋਲ ਨਹੀਂ ਰਿਹਾ ਹੈਗੇ, ਤੇ ਜਿਹੜੇ ਦੂਜੇ ਨੂੰ ਛੇ ਟਾਂਕੇ ਲੱਗੇ ਨੇ ਉਹ ਬੋਲ ਰਹੇ ਨੇ।
ਹਾਂਜੀ ਬਿਲਕੁਲ, ਉਹ ਕਹਿ ਰਹੇ ਸੀ, ਕੱਲ ਕਹਿ ਰਹੇ ਸੀਗੇ ਵੀ ਸਾਡੇ ਛੇ ਟਾਂਕੇ ਲੱਗੇ, ਸਾਡਾ ਮੁੰਡਾ ਬੇਹੋਸ਼ ਪਿਆ। ਐਸਐਸਓ ਜਰਨੈਲ ਨੂੰ ਕਹਿ ਰਹੇ ਨੇ।
ਬੇਹੋਸ਼ ਕਿ ਮੈਮ ਬੇਹੋਸ਼ ਕਿੱਥੇ ਪਿਆ ਗਾ, ਮੈਨੂੰ ਸਮਝ ਨਹੀਂ ਆ ਰਹੀ। ਉਹਨੇ ਖੁਦ, ਮੈਂ ਉਹਦੇ ਬ- ਪੱਖ ਲੈਣ ਲਈ ਗਈ ਸੀ, ਉਹਨੇ ਇਹ ਗੱਲ ਬੋਲੀ ਆ, ਕਹਿੰਦਾ ਅਸੀਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ, ਗੇਟ ਬੰਦ ਕਰ ਦਿਓ।
ਕਦੇ ਥਾਣੇ ਚੱਲ ਜਾਂਦੇ ਸੀ, ਕਦੇ ਕਹਿੰਦੇ ਸੀ ਦੋ ਵਜੇ ਆ ਜਾਇਓ, ਕਦੇ ਕਹਿੰਦੇ ਸੀ ਚਾਰ ਵਜੇ ਆ ਜਾਇਓ, ਕਦੇ ਕਹਿੰਦੇ ਪੰਜ ਵਜੇ ਆ ਜਾਇਓ। ਹੁਣ ਰਾਤੀ ਅਸੀਂ ਜਾ ਕੇ ਆਏ, ਐਫ ਆਈ ਆਰ ਕਰਾ ਕੇ ਆਏ, ਉਹ ਕਹਿੰਦੇ ਸਵੇਰੇ ਅੱਠ ਵਜੇ ਅਸੀਂ ਤੁਹਾਡੇ ਕੋਲ ਪਹੁੰਚਾਂਗੇ। ਠੀਕ ਹੈ, ਅੱਠ ਵਜੇ ਤੇ ਹੁਣ ਗਿਆਰਾਂ ਸਾਢੇ ਗਿਆਰਾਂ ਵੱਜ ਰਹੇ ਨੇ, ਹਜੇ ਤੱਕ ਉਹ ਨਹੀਂ ਪਹੁੰਚੇ ਇੱਥੇ।
ਇੱਕ ਪਾਸੇ ਤਾਂ ਪੁਲਿਸ ਪ੍ਰਸ਼ਾਸਨ ਆ ਜੋ ਵੱਡੀਆਂ ਵੱਡੀਆਂ ਗੱਲਾਂ ਕਰ ਰਿਹਾ ਵੀ ਅਸੀਂ ਜੋ ਗੁੰਡਾਗਰਦੀ ਆ, ਜੋ ਗੁੰਡਾਗਰਦੀ ਰਾਜ ਆ ਉਹਨੂੰ ਖਤਮ ਕਰ ਦਿੱਤਾ ਗਾ ਤੇ ਜਿਹੜੇ ਗੁੰਡੇ ਨੇ ਉਹਨਾਂ ਨੂੰ ਅਸੀਂ ਫੜਦੇ ਆ ਤੇ ਸਾਰਾ ਕੁਝ ਠੀਕ ਕਰ ਰਹੇ ਆ, ਪਰ ਉੱਥੇ ਹੀ ਇੱਕ ਲੁਧਿਆਣੇ ਦੇ ਗੋਬਿੰਦਸਰ ਮੁਹੱਲੇ ਦਾ ਮਾਮਲਾ ਸਾਹਮਣੇ ਆਇਆ ਗਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ news punjab kranti, ਮੈਂ ਰਣਦੀਪ ਕੌਰ। ਲੁਧਿਆਣੇ ਦੇ ਗੋਬਿੰਦਸਰ ਮੁਹੱਲੇ ਦੇ ਵਿੱਚ ਖੜੇ ਆ, ਜਿੱਥੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਵੀ ਕਿੱਦਾਂ ਕੁਝ ਨੌਜਵਾਨਾਂ ਦੁਆਰਾ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਕੀਤਾ ਗਿਆ ਗਾ, ਉਹਨੂੰ ਦੇਖ ਕੇ ਲੱਗਦਾ ਵੀ ਸ਼ਾਇਦ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਡਰ ਨਹੀਂ ਰਿਹਾ। ਇੱਕ ਵਾਰ ਮੈਂ ਤਸਵੀਰਾਂ ਦਿਖਾਉਣੀ ਚਾਹੁੰਦੀ ਹਾਂ ਵੀ ਘਰ ਦੇ ਬਾਹਰ ਜਿਹੜਾ ਦ੍ਰਿਸ਼ ਦਿਖਾਇਆ ਜਾਵੇ, ਇੱਥੇ ਕੰਚ ਪੂਰਾ ਟੁੱਟਿਆ ਹੋਇਆ, ਇੱਥੇ ਗੇਟ ਤੇ ਵੀ ਹਮਲਾ ਕੀਤਾ ਗਿਆ। ਪਰਿਵਾਰਿਕ ਮੈਂਬਰਾਂ ਦਾ ਕਹਿਣਾ ਵੀ ਦਾਤ ਨਾਲ ਹਮਲੇ ਕੀਤੇ ਗਏ ਨੇ ਸਾਡੇ ਤੇ, ਸਾਡੇ ਪਰਿਵਾਰ ਤੇ ਕੀਤੇ ਗਏ ਨੇ। ਜੋ ਲੜਾਈ ਸੀ ਉਹ ਚਲੋ ਅਲੱਗ ਮੈਟਰ ਸੀ, ਪਰ ਉੱਥੇ ਹੀ ਜੋ ਸਰਕਾਰੀ ਪ੍ਰਾਪਰਟੀ ਆ ਉਹਨੂੰ ਵੀ ਨੁਕਸਾਨ ਪਹੁੰਚਾਇਆ ਗਿਆ ਗਾ। ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਪੂਰਾ ਮਾਮਲਾ ਕੀ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮਮਤਾ।
ਕੀ ਮੈਟਰ ਕੀ ਹੋਈ ਹੈ ਜਿਹੜੀ ਤੁਹਾਡੀ ਲੜਾਈ ਹੋਈ ਹੈ?
ਆਪਸੀ ਰੰਜਿਸ਼ ਕੋਈ ਹੋਏਗੀ ਕੋਈ ਪੁਰਾਣੀ, ਤੇ ਉਹਦੇ ਅਕੋਰਡਿੰਗ ਹੀ ਚੱਲ ਕੇ ਪਹਿਲੇ ਇੱਕ ਮਹੀਨਾ ਪਹਿਲੇ ਇਹਨਾਂ ਨੇ ਸਾਡੇ ਨਾਲ ਕੁਝ ਕਰਿਆ ਸੀਗਾ। ਪਹਿਲੇ ਸਾਡੇ ਨਾਲ ਲੜਾਈ ਕਰ ਲਈ, ਉਦੋਂ ਮੇਰੇ ਬ੍ਰਦਰ ਦੇ ਨਾ ਬਾਂਹ ਦੇ ਉੱਤੇ ਟੋਕਾ ਮਾਰਿਆ ਸੀਗਾ, ਠੀਕ ਹੈ। ਉਹਦੇ ਅਸ- ਅਸੀਂ ਮੈਡੀਕਲ ਵਗੈਰਾ ਕਰਵਾ ਕੇ ਗਏ, ਕਰਵਾ ਕੇ ਅਸੀਂ ਉਹੀ ਮੈਡੀਕਲ ਅਸੀਂ ਥਾਣੇ ਅਸੀਂ ਆਪਣੇ ਗਏ, ਥਾਣੇ 'ਚ ਗਏ ਅਸੀਂ, ਉੱਥੇ ਆਪਣੀ ਐਫ ਆਈ ਆਰ ਦਰਜ ਕਰਾਈ। ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਤੁਹਾਡੀ ਰਿਪੋਰਟ, ਤੁਹਾਡਾ ਜਿਹੜਾ ਕੇਸ ਹੈਗਾ ਏ, ਉਹ ਏ ਐਸ I Sukhdev ਕੋਲੇ ਹੈਗਾ ਏ। ਬਟ ਉਹ ਟਾਈਮ ਦੇ ਉੱਤੇ ਨਾ ਉਹ ਪਹੁੰਚਿਆ, ਨਾ ਉਹਨੇ ਸਾਡੀ ਕੋਈ ਸੁਣਵਾਈ ਕੀਤੀ। ਕਦੇ ਕਹਿ ਰਿਹਾ ਸੀ ਮੈਂ ਕੋਰਟ ਗਿਆ, ਕਦੇ ਕੋਰਟ ਗਿਆ, ਕਦੇ ਕੋਰਟ ਗਿਆ, ਤੇ ਕਦੇ ਕਹਿੰਦਾ ਮੈਂ ਬਠਿੰਡੇ ਬੈਠਾ ਏ ਵੀ ਮੇਰੀ ਬ- ਇੱਥੇ ਸ਼ਿਫਟਿੰਗ ਹੋ ਗਈ ਹੈ, ਠੀਕ ਹੈ। ਉਹਨੇ ਸਾਨੂੰ ਕੋਈ ਵੀ ਉਹਨੇ ਹੱਥ ਪੱਲਾ ਨਹੀਂ ਫੜਾਇਆ। ਅਸੀਂ ਕਿੰਨੇ
ਕੀ ਨਾਮ ਕੀ ਜਿਹਨਾਂ ਨੇ ਹੱਥ ਪੱਲਾ ਨਹੀਂ ਫੜਾਇਆ?
ਸੁਖਦੇਵ, ਏਐਸਆਈ ਸੁਖਦੇਵ।
ਕਿੰਨਾ ਟਾਈਮ ਪਹਿਲਾਂ ਦੀ ਗੱਲ ਆ?
ਵਨ ਮੰਥ ਪਹਿਲੇ ਦੀ, ਇੱਕ ਮਹੀਨਾ ਹੋ ਗਿਆ ਪੂਰਾ।
ਉਹ ਤੋਂ ਬਾਅਦ ਜਿਹੜੀ ਹੁਣ ਆਹ ਕੁੱਟਮਾਰ ਹੋਈ ਹੈ ਇੱਥੇ, ਆ ਖੂਨ ਦੇ ਦੇਖੋ ਛਿੱਟੇ ਪਏ ਨੇ, ਤੁਹਾਡੇ ਇੱਟਾਂ ਮਾਰੀਆਂ ਹੋਈਆਂ ਨੇ, ਕੰਚ ਇੱਥੇ ਕੰਚ ਹੀ ਕੰਚ ਹੋਇਆ ਪਿਆ ਗਾ ਉੱਪਰ।
ਹਾਂਜੀ।
ਇਹ ਕੀ ਗੱਲ ਹੋਈ ਹੈ?
ਇਹ ਸ- ਗੱਲ ਕੁਛ ਵੀ ਨਹੀਂ ਹੋਈ ਹੈਗੀ। ਮੇਰਾ ਭਰਾ ਤੇ ਮੇਰਾ ਬੇਟਾ ਛੋਟਾ, ਆਹ ਭਤੀਜਾ ਹੈ ਮੇਰਾ ਛੋਟਾ, ਠੀਕ ਹੈ। ਇਹਦੇ ਇਹ ਤਿੰਨੇ ਜਾਣੇ ਮੇਰੇ ਘਰੇ ਲੋਹੜੀ ਦੇਣ ਆ ਰਹੇ ਸੀਗੇ। ਆਉਣ ਤੋਂ ਪਹਿਲੇ ਉਹਨੇ ਮੈਨੂੰ ਫੋਨ ਕਰਿਆ ਹੈ ਵੀ ਦੀਦੀ ਮੈਂ ਤੇਰੇ ਵੱਲ ਆ ਰਿਹਾ ਲੋਹੜੀ ਦੇਣ। ਮੈਂ ਕਿਹਾ ਰਾਜੇ ਤੂੰ ਆ ਜਾ, ਠੀਕ ਹੈ। ਇਹ ਤਿੰਨੇ ਜਾਣੇ ਮੈਨੂੰ ਲੋਹੜੀ ਦੇਣ ਆ ਰਹੇ ਨੇ ਤੇ ਅੱਗੇ ਭਾਬੀ ਰਹਿੰਦੇ ਨੇ ਸਾਡੇ, ਉਹਨਾਂ ਦੇ ਪੋਤਾ ਹੋਇਆ ਹੈ, ਉਹ ਆਪਣੇ ਲੋਹੜੀ ਬ- ਅੱਗ ਬਾਲੀ ਵੀ ਸੀ ਉਹਨਾਂ ਨੇ ਦਰਵਾਜ਼ੇ ਮੂਹਰੇ, ਉਹ ਸਾਰੇ ਜਣੇ ਉੱਥੇ ਬੈਠੇ ਸੀਗੇ। ਜਿਨ੍ਹਾਂ ਦੇ ਨਾਲ ਲੜਾਈ ਹੋਈ ਹੈ, ਉਹਨਾਂ ਦਾ ਜਿਹੜਾ ਮੁੰਡਾ ਹੈਗਾ ਸੀ, ਜਿਹੜਾ ਵੱਡਾ ਭਰਾ ਮੁੰਡੇ ਦਾ, ਉਹ ਵੀ ਉੱਥੇ ਹੀ ਬੈਠਾ ਹੋਇਆ ਸੀਗਾ। ਤੇ ਹੁਣ ਆਪਾਂ ਨੂੰ ਲੰਘਣ ਲਈ ਬਾਈਕ ਦਾ ਰਸਤਾ ਨਹੀਂ ਹੋਏਗਾ ਤੇ ਆਪਾਂ ਐਟਲੀਸਟ ਰੁਕੂਗੇ ਨਾ ਵੀ ਅਗਲਾ ਤਾਂ ਸ- ਨੂੰ ਟਾਈਮ ਦੋਗੇ ਉੱਠ ਜਵੇ, ਤੇ ਹੁਣ ਆਪਾਂ ਪਾਗਲ ਥੋੜ੍ਹਾ ਵੀ ਅਗਲੇ ਦੇ ਉੱਪਰ ਹੀ ਬਾਈਕ ਚੜ੍ਹਾ ਦੂੰਗੇ, ਠੀਕ ਹੈ। ਅਗਲੇ ਨੇ ਕੀ ਕੀਤਾ, ਉੱਠਣ ਦੀ ਬਜਾਏ ਨਾ ਅਗਲਾ ਸਾਡੇ ਵੱਲ ਦੇਖ ਰਿਹਾ, ਅੱਖਾਂ ਕੱਢ ਕੱਢ ਕੇ ਵੀ ਘੂਰ ਕੇ ਦੇਖ ਰਿਹਾ ਏ, ਤੇ ਉੱਪਰ ਤੇ ਉਹ ਸਾਨੂੰ ਕਹਿ ਰਿਹਾ ਵੀ ਤੂੰ ਮੈਨੂੰ ਕਾਹਦੇ ਲਈ ਖੁੰਦਕ ਨਾਲ ਦੇਖ ਰਿਹਾ ਏ, ਉਲਟਾ ਹੀ ਸਾਡੇ ਤੇ ਪੈ ਰਿਹਾ। ਠੀਕ ਹੈ। ਉੱਧਰ ਆਹ ਮੇਰਾ ਬ੍ਰਦਰ
ਨਾਮ ਕੀ ਆ ਜਿਹੜੇ ਦੂਜੀ ਮ- ਜਿਹੜਾ ਮੁੰਡਾ ਸੀਗਾ?
ਸੁੱਖਾ।
ਸੁੱਖ।
ਹਾਂਜੀ। ਆਹ ਮੇਰਾ ਛੋਟਾ ਬ੍ਰਦਰ ਹੈਗਾ ਏ, ਆਹ ਮੇਰਾ ਛੋਟਾ ਬ੍ਰਦਰ ਹੈਗਾ। ਇਹਨੇ ਦੇਖਿਆ ਵੀ ਜੇ ਵੀ ਆਪਣੀ ਲੱਗਦੀ ਹੈ ਤੇ ਆਪਾਂ ਜ਼ਰੂਰ ਕਿਸੇ ਨਾਲ ਲੜਾਈ ਕਰਨੀ ਹੈ, ਦਿਨ ਤਿਉਹਾਰ ਦਾ ਟਾਈਮ ਹੈ, ਠੀਕ ਹੈ। ਇਹ ਉੱਥੇ ਗਿਆ, ਇਹਨੇ ਸਨੀ ਨੂੰ ਕਿਹਾ ਵੀ ਸਨੀ ਜਾ ਤੂੰ ਦੀਦੀ ਵੱਲ ਚੱਲ ਜਾ ਲੋਹੜੀ ਦੇ ਆ, ਤੇ ਸੁੱਖੇ ਨੂੰ ਕਿਹਾ ਵੀ ਅੱਜ ਦਿਨ ਤਿਉਹਾਰ ਹੈਗਾ ਵੀ ਤੂੰ ਵੀ ਆਪਣਾ ਘਰ ਜਾ, ਠੀਕ ਹੈ। ਕੋਈ ਲੜਾਈ ਵਾਲੀ ਕੋਈ ਗੱਲ ਨਹੀਂ ਸੀ ਹੈਗੀ, ਨਾ ਅਸੀਂ ਕਰੀ ਨਾ ਅਸੀਂ, ਸਾਡੇ ਵੱਲ ਤਾਂ ਇੱਕ ਪਰਸੈਂਟ ਵੀ ਲੜਾਈ ਵਾਲੀ ਗੱਲ ਨਹੀਂ ਸੀ, ਠੀਕ ਹੈ। ਜੇ ਅਸੀਂ ਲੜਾਈ ਕਰਨੀ ਹੁੰਦੀ ਤਾਂ ਅਸੀਂ ਡਾਇਰੈਕਟ ਸਾਹਮਣੇ ਹੋ ਕੇ ਕਰ ਲੈਂਦੇ। ਜਦ ਅਸੀਂ ਕਰਨੀ ਹੀ ਨਹੀਂ ਹੈਗੀ ਲੜਾਈ, ਅਸੀਂ ਕਿਉਂ ਕਰੀਏ? ਅਸੀਂ ਕਿਸੇ ਤੇ ਮਾਰੂਗੇ ਸਾਡੇ ਉੱਤੇ ਪਊਗੀ, ਅਸੀਂ ਵੀ ਸਾਡਾ ਮਕਸਦ ਹੀ ਨਹੀਂ ਹੈਗਾ ਲੜਾਈ ਕਰਨਾ, ਠੀਕ ਹੈ। ਉਸ ਤੋਂ ਬਾਅਦ ਇੰਨੀ ਗੱਲ ਕਰਦੇ ਕਰਦੇ ਵਾਪਿਸ ਆ ਗਏ, ਮੇਰਾ ਬ੍ਰਦਰ ਵੀ ਵਾਪਿਸ ਆ ਗਿਆ, ਇਹ ਵੀ ਵਾਪਿਸ ਆ ਗਏ। ਤਾਂ ਉੱਥੇ ਗੱਲ ਕਰਦੇ ਕਰਦੇ ਉਹ ਸਾਰੇ ਜਣੇ ਇੱਥੇ ਇਕੱਠੇ ਹੋ ਗਏ, ਨਾਲ ਪੰਜ ਸੱਤ ਉਹਨਾਂ ਨੇ ਮੁੰਡੇ ਬੁਲਾਏ ਹੋਏ ਸੀਗੇ ਅੰਦਰ ਹੀ, ਜਿਵੇਂ ਉਹਨਾਂ ਨੇ ਪਹਿਲੇ ਪਲਾਨ ਕਰਿਆ ਵੈਸੇ ਵੀ ਅੱਜ ਕੁਛ ਨਾ ਕੁਛ ਕਰਨਾ ਹੈ।
ਹਮਲਾ ਕੀਤਾ ਫਿਰ ਘਰ ਤੇ ਆ ਕੇ?
ਹਮਲਾ ਉਹਨਾਂ ਨੇ, ਅਸੀਂ ਗੱਲ ਜਿਸ ਤਰ੍ਹਾਂ ਹੁਣ ਆਪਾਂ ਬੈਠੇ ਗੱਲ ਕਰ ਰਹੇ ਹਾਂ ਇੱਕ ਦੂਜੇ ਨਾਲ, ਐਵੇਂ ਗੱਲ ਕਰਦੇ ਕਰਦੇ ਹੀ ਉਹਨਾਂ ਨੇ ਸਾਨੂੰ ਮੌਕਾ ਹੀ ਨਹੀਂ ਦਿੱਤਾ ਵੀ ਅਸੀਂ ਅੰਦਰ ਵੀ ਆ ਜਾਈਏ। ਉੱਥੇ ਬੈਠੇ ਬੈਠੇ ਨੇ ਉਹਨਾਂ ਨੇ ਇੱਟਾਂ ਵੀ ਚਲਾਤੀਆਂ ਸਾਡੇ ਤੇ, ਨਾਲ ਹੀ ਟੋਕੇ ਚਲਾਤੇ। ਜੇ ਅਸੀਂ ਭੱਜ ਕੇ ਜੇ ਅੰਦਰ ਆਏ ਹਾਂ ਤੇ ਦਰਵਾਜ਼ਾ ਬੰਦ ਕਰਿਆ ਆਪਣਾ ਤਾਂ ਉਹਨਾਂ ਨੇ ਉੱਥੇ ਸਾਡੇ ਟੋਕੇ ਮਾਰੇ ਦਰਵਾਜ਼ੇ ਦੇ ਉੱਤੇ, ਨਾਲੇ ਸਾਡਾ ਬਿਜਲੀ ਦਾ ਜਿਹੜਾ ਮੀਟਰ ਹੈਗਾ ਏ ਉਹ ਵੀ ਤੋੜਤਾ ਉਹਨਾਂ ਨੇ ਸਾਡਾ, ਠੀਕ ਹੈ। ਅਸੀਂ ਫਿਰ ਅਸੀਂ ਅੰਦਰ ਆਏ ਤੇ ਉਹਦੇ ਉੱਪਰ ਨੂੰ ਆ ਰਿਹਾ ਸੀਗਾ ਸਨੀ ਸਾਡਾ, ਤੇ ਉੱਥੇ ਉਹਨਾਂ ਨੇ ਉੱਪਰ ਸਾਹਮਣੇ ਕੋਠਿਆਂ ਤੋਂ ਉੱਤੋਂ ਆ ਕੇ ਉਹਨਾਂ ਨੇ ਇੱਟਾਂ ਮਾਰੀਆਂ ਨੇ ਤੇ ਉਹਦੇ ਸਿਰ ਦੇ ਵਿੱਚ ਇੱਟ ਡਿੱਗ ਲੱਗੀ ਹੈ ਤੇ ਨਾਲ ਹੀ ਉਹ ਡਿੱਗ ਕੇ ਨੀਚੇ, ਬਲੱਡ ਸੀੜੀਆਂ ਦੇ ਵਿੱਚ ਉਹਦਾ ਹੀ ਬਲੱਡ ਗਿਰਿਆ ਹੋਇਆ ਸੀ, ਠੀਕ ਹੈ। ਉਹਦਾ ਹੁਣ ਇੰਨੀ ਮੇਰੇ ਬ੍ਰਦਰ ਦੇ ਇਸ ਟਾਈਮ ਬਹੁਤ ਜ਼ਿਆਦਾ ਸੱਟ ਵੱਜੀ ਵੀ, ਬਹੁਤ ਸੀਰੀਅਸ ਹੈਗਾ ਉਹ, ਠੀਕ ਹੈ।
ਬ੍ਰਦਰ, ਤੁਹਾਡੇ ਬ੍ਰਦਰ ਦੇ ਸੱਟ ਵੱਜੀ ਹੈ?
ਇਸ ਟਾਈਮ ਸਾਨੂੰ ਉਹਨਾਂ ਨਾਲ ਜ਼ਿਆਦਾ ਸਾਨੂੰ ਆਪਣੀ ਇਹਦੀ ਲੱਗੀ ਵੀ ਹੈ ਵੀ ਇਹ ਠੀਕ ਹੋ ਜਾਵੇ, ਔਰ ਮੈਨੂੰ ਇਨਸਾਫ ਚਾਹੀਦਾ ਹੈ ਬਸ, ਮੈਨੂੰ ਇਸ ਤੋਂ ਇਲਾਵਾ ਹੋਰ ਕੁਛ ਨਹੀਂ ਚਾਹੀਦਾ।
ਬ੍ਰਦਰ ਦੇ ਕੀ ਕੀ ਸੱਟਾਂ ਵੱਜੀਆਂ ਨੇ?
ਉਹਦੇ ਸਿਰ ਦੇ ਵਿੱਚ ਵੱਜਿਆ ਟੱਕ, ਸੋਲਾਂ ਟਾਂਕੇ ਆਏ ਵੇ ਨੇ, ਠੀਕ ਹੈ। ਨਾਲੇ ਡਾਕਟਰ ਦੀ ਰਿਪੋਰਟ ਦੇ ਅਕੋਰਡਿੰਗ ਕਹਿ ਰਹੇ, ਡਾਕਟਰ ਕਹਿ ਰਹੇ ਨੇ ਵੀ ਉਹਦੇ ਬ੍ਰੇਨ ਦੇ ਵਿੱਚ ਕਲੋਟਸ ਬਣ ਗਿਆ ਏ, ਜਿਹਦਾ ਆਪਰੇਟ ਹੋਏਗਾ, ਠੀਕ ਹੈ। ਉਹਨਾਂ ਨੇ ਸਾਨੂੰ ਕੱਲ੍ਹ ਰੈਫਰ ਪੀ ਜੀ ਆਈ ਕਰਿਆ ਸੀਗਾ। ਸਾਡੇ ਕੋਲ ਇੰਨੀ ਵੀ ਗੁੰਜਾਇਸ਼ ਨਹੀਂ ਹੈਗੀ ਸੀ ਵੀ ਪੰਜ ਸੱਤ ਹਜ਼ਾਰ ਰੁਪਇਆ ਉੱਥੇ ਐਂਬੂਲੈਂਸ ਵਾਲੇ ਮੰਗ ਰਹੇ ਸੀਗੇ ਸਾਡੇ ਤੋਂ ਵੀ ਇੱਥੋਂ ਚਾਰ ਸਾਢੇ ਚਾਰ ਹਜ਼ਾਰ ਪੰਜ ਹਜ਼ਾਰ ਰੁਪਇਆ ਤੁਹਾਡਾ ਇੱਥੋਂ ਤੋਂ ਚੰਡੀਗੜ੍ਹ ਜਾਣ ਨੂੰ ਲੱਗੇਗਾ, ਬਟ ਸਾਡੇ ਕੋਲ ਉਹ ਵੀ ਨਹੀਂ ਸੀ ਹੈਗਾ ਪੈਸੇ। ਅਸੀਂ ਇਸ ਕਰਕੇ ਉਹਨੂੰ ਆਪਣੇ ਘਰੇ ਲਿਆਏ ਵਾਪਿਸ। ਹੁਣ ਸਾਡੀ ਕੋਈ ਵੀ ਸੁਣਵਾਈ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋ ਰਹੀ। ਜੇ ਅਸੀਂ ਪੁਲਿਸ ਕੋਲ ਜਾਂਦੇ ਹਾਂ,
ਤੁਸੀਂ ਜਿਹੜਾ ਕੱਲ ਜਿਹੜੀ ਪਰਸੋਂ ਲੜਾਈ ਹੋਈ ਸੀ, ਉਹਦੇ ਬਾਰੇ ਦੁਬਾਰਾ ਪੁਲਿਸ ਪ੍ਰਸ਼ਾਸਨ ਕੋਲ ਗਏ ਸੀਗੇ?
ਅਸੀਂ ਰਾਤੀ ਲੜਾਈ ਹੋ ਰਹੀ ਸੀ, ਅਸੀਂ ਫੋਨ ਕਰਿਆ ਰਾਤੀ ਪੀ ਐਸ ਐਲ ਏ ਨੂੰ, ਜਿਹੜੇ ਬਾਈਕ ਵਾਲੇ ਆਉਂਦੇ ਨੇ, ਅਸੀਂ ਉਹਨਾਂ ਨੂੰ ਫੋਨ ਕਰਿਆ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ। ਕਦੀ ਕਹਿੰਦੇ ਅਸੀਂ ਪੰਜ ਮਿੰਟ 'ਚ ਆ ਰਹੇ ਹਾਂ, ਕਦੀ ਕਹਿੰਦੇ ਦਸ ਮਿੰਟ 'ਚ ਆ ਰਹੇ ਹਾਂ। ਉਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ। ਜਦੋਂ ਲਾਸਟ ਟਾਈਮ ਕਾਲ ਕਰੀ ਤੇ ਉਹ ਕਹਿੰਦੇ ਨੇ ਰਿਟਨ 'ਚ ਐਫ ਆਈ ਆਰ ਦਰਜ ਕਰਵਾ ਜਾਓ। ਅਸੀਂ ਕਿਹਾ ਵੀ ਅਸੀਂ ਇੱਥੇ, ਉਹ ਸਾਨੂੰ ਬਾਹਰ ਵੀ ਤੁਸੀਂ ਆਉਣ ਦੀ ਬਜਾਏ ਵੀ ਅਸੀਂ ਨਹੀਂ ਆਉਣਾ, ਵੀ ਤੁਸੀਂ ਆ ਜਾਓ ਇੱਥੇ, ਠੀਕ ਹੈ। ਉੱਧਰੋਂ ਅਸੀਂ ਅਸੀਂ ਮੈਂ ਸਿੱਧਾ ਸਾਫ਼ ਸਾਫ਼ ਲਫ਼ਜ਼ਾਂ 'ਚ ਉਹਨੂੰ ਫਿਰ ਇਹੀ ਕਿਹਾ, ਮੈਂ ਕਿਹਾ ਭਰਾਵਾ ਅਸੀਂ ਬਾਹਰ ਤਾਂ ਨਿਕਲਣ ਜੋਗਾ ਹੈ ਨਹੀਂ, ਬਾਹਰ ਨਿਕਲਦਾ ਤਾਂ ਅਗਲੇ ਇੱਟਾਂ ਟੋਕੇ ਮਾਰਦੇ ਸਾਡੇ 'ਤੇ, ਵੀ ਅਸੀਂ ਉੱਥੋਂ ਕਿਵੇਂ ਆ ਜਾਈਏ, ਵੀ ਤੂੰ ਤਾਂ ਇੱਥੇ ਆਏਂਗਾ, ਤੂੰ ਤਾਂ ਦੋਨਾਂ ਆਸੇ ਪਾਸੇ ਨੂੰ ਸਾਂਭ ਵੀ ਲਏਂਗਾ, ਠੀਕ ਹੈ। ਫਿਰ ਕਹਿ ਕਹਾ ਕੇ ਪਤਾ ਨਹੀਂ ਕਿਵੇਂ ਕਰਕੇ ਉਹ ਦੋ ਬੰਦੇ ਆਏ ਇੱਥੇ, ਉਹਨਾਂ ਨੇ ਵੀ ਕੋਈ ਹੀਲਾ ਨਹੀਂ ਕਰਿਆ, ਕੋਈ ਕੁਛ ਨਹੀਂ ਗੱਲ ਸੁਣੀ ਹੈਗੀ। ਉਹਨਾਂ ਦੇ ਸਾਹਮਣੇ, ਪੁਲਿਸ ਵਾਲਿਆਂ ਦੇ ਸਾਹਮਣੇ ਉਹਨਾਂ ਨੇ ਸਾਡੇ 'ਤੇ ਫਿਰ ਇੱਟਾਂ ਬਰਸਾਉਣੀਆਂ ਸ਼ੁਰੂ ਕਰਤੀਆਂ।
ਪੁਲਿਸ ਪ੍ਰਸ਼ਾਸਨ ਨੇ ਰੋਕਿਆ ਨਹੀਂ ਹੈਗਾ?
ਕੁਛ ਨਹੀਂ ਰੋਕਿਆ, ਉਹ ਉੱਧਰ ਆਪਣੀ ਬਾਈਕ ਉਹਨਾਂ ਨੇ ਚੱਕੀ, ਉਹ ਨਿਕਲ ਗਏ।
ਕਿਉਂ, ਕਾਰਨ ਕੀ ਆ ਕਿ ਦੂਜੀ ਪਾਰਟੀ ਵਾਲਿਆਂ ਨੂੰ ਕਿਉਂ ਨਹੀਂ ਰੋਕਿਆ ਗਿਆ ਹੈਗਾ?
ਕੋਈ ਨਹੀਂ ਰੋਕਿਆ ਉਹਨਾਂ ਨੇ, ਸਿਰਫ ਉਹਨਾਂ ਕੋਲ ਚਾਰ ਪੈਸੇ ਹੈਗੇ ਆ।
ਜਾਂ ਉਹਨਾਂ ਨੇ ਉਸ ਟਾਈਮ ਜਾਂ ਉਸ ਟਾਈਮ ਰੋਕਣਾ ਸੀ ਜਦੋਂ ਕੋਈ ਮਰ ਜਾਂਦਾ।
ਹਾਂਜੀ, ਉਹ ਇਹੀ ਵੇਟ ਕਰ ਰਹੇ ਸੀਗੇ। ਮੈਂ ਕਿਹਾ, ਮੈਂ ਫਿਰ ਸਿੱਧੇ ਗਿਆ, ਮੈਂ ਕਿਹਾ ਜਦੋਂ ਕੋਈ ਮਰ ਜਾਏਗਾ, ਮੈਂ ਕਿਹਾ ਉਦੋਂ ਆਓਗੇ ਤੁਸੀਂ ਇੱਥੇ, ਉਦੋਂ ਇੱਥੋਂ ਆਪਣਾ ਮਾਮਲਾ ਸਾਂਭੋਗੇ? ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ। ਉਹਨਾਂ ਨੇ ਇਹ ਕਿਹਾ ਅਸੀਂ ਕੁਛ ਨਹੀਂ ਕਰ ਸਕਦੇ।
ਅਗਰ ਪੁਲਿਸ ਨਹੀਂ ਕੁਛ ਕਰ ਸਕਦੀ ਤਾਂ ਕਰ ਕੌਣ ਸਕਦਾ ਹੈਗਾ ਫਿਰ? ਕਿਹਦੇ ਕੋਲ ਜਾਏਗੀ ਜੋ ਜਨਤਾ ਹੈਗੀ, ਕਿਹਦੇ ਕੋਲ ਜਾਏਗੀ ਇਨਸਾਫ ਲਈ?
ਉਹ ਫਿਰ ਉਹ ਚੀਜ਼ ਉਹਨਾਂ ਨੂੰ ਵੀ ਸੋਚਣੀ ਚਾਹੀਦੀ ਹੈ, ਉਹ ਪੁਲਿਸ ਵਾਲੇ ਨੂੰ ਸੋਚਣੀ ਚਾਹੀਦੀ ਵੀ ਗਰੀਬ ਬੰਦਾ ਹੈ, ਜਨਤਾ ਨੇ ਜੇ ਤੁਸੀਂ ਬੈਠੇ ਆ ਤਾਂ ਜਨਤਾ ਵਾਸਤੇ ਐਟਲੀਸਟ ਬੈਠੇ ਹੋਏ ਆ। ਜੇ ਤੁਸੀਂ ਜਨਤਾ ਦੀ ਨਹੀਂ ਸੇਫਟੀ ਕਰਨੀ ਹੈਗੀ ਤੇ ਫਿਰ ਤੁਸੀਂ ਕ- ਹੈ ਕਾਹਦੇ ਲਈ? ਜਾਂ ਤਾਂ ਫਿਰ ਤੁਸੀਂ ਇਹ ਲਾ ਲਓ ਵੀ ਗਰੀਬ ਬੰਦੇ ਦਾ ਕੋਈ ਹੈ ਨਹੀਂ ਸਹਾਰਾ, ਵੀ ਤੁਹਾਡੀ ਉਹ ਜੇਬ ਪੰਜ ਸੌ ਹਜ਼ਾਰ ਤੁਹਾਡੀ ਜੇਬ 'ਚ ਪਾ ਦਿੰਦੇ ਨੇ, ਤੁਹਾਡੀ ਜੇਬ ਗਰਮ ਹੋ ਜਾਂਦੀ ਤਾਂ ਤੁਸੀਂ ਆਰਾਮ ਨਾਲ ਬੈਠੇ ਆ ਫਿਰ, ਵੀ ਤੁਹਾਨੂੰ ਗਰੀਬ ਬੰਦੇ ਦੀ ਕੋਈ ਵੀ ਹੈ ਨਹੀਂ ਇੱਥੇ।
ਵੀ ਗਰੀਬ ਬੰਦਾ ਕਿੱਥੇ ਜਾਊਗਾ? ਜਿਹਦੇ ਕੋਲ ਪੈਸਾ ਆਪਣੇ ਰੋਟੀ ਖਾਣ ਵਾਸਤੇ ਨਹੀਂ ਹੈਗਾ ਤੇ ਉਹ ਕਿੱਥੇ ਜਾਊਗਾ ਫਿਰ, ਇਹ ਦੱਸੋ।
ਜਦੋਂ ਤੁਸੀਂ ਪਹਿਲੇ ਜਦੋਂ ਲੜਾਈ ਹੋਈ ਸੀ ਉਦੋਂ ਕੰਪਲੇਂਟ ਕੀਤੀ ਸੀ, ਉਹ ਤੋਂ ਬਾਅਦ ਫਿਰ ਤੁਸੀਂ ਪੁਲਿਸ ਪ੍ਰਸ਼ਾਸਨ ਕੋਲ ਗਏ ਨਹੀਂ ਹੈਗੇ ਵੀ ਸਾਡੀ ਪਹਿਲਾਂ ਵਾਲੇ ਕੇਸ ਤੇ ਸੁਣਵਾਈ ਨਹੀਂ ਕੀਤੀ ਗਈ?
ਅਸੀਂ ਕਿੰਨੀ ਵਾਰ ਗਏ ਆ, ਉਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਹਾਰ ਕੇ ਅਸੀਂ ਚੁੱਪ ਕਰਕੇ ਹੀ ਬੈਠ ਗਏ।
ਕਾਰਨ ਕੀ ਆ ਵੀ ਸੁਣਵਾਈ ਨਹੀਂ ਕਰਦੇ ਤੁਹਾਡੀ?
ਵੀ ਸਾਡੇ ਕੋਲ ਦੇਣ ਨੂੰ ਕੁਝ ਨਹੀਂ ਹੈਗਾ, ਉਹਨਾਂ ਕੋਲ ਚਾਰ ਪੈਸੇ ਹੈਗੇ, ਜਦੋਂ- ਜਦੋਂ ਜਾਂਦੇ ਅਗਲੇ ਪੰਜ ਸੌ ਹਜ਼ਾਰ ਜੇਬ 'ਚ ਪਾ ਦਿੰਦੇ, ਕਹਾਣੀ ਖਤਮ।
ਕਿਉਂ ਹੁਣ ਪੁਲਿਸ ਜਿਹੜਾ ਜਿਹੜਾ ਬੰਦਾ ਪੈਸੇ ਦੇਵੇਗਾ ਉਹ ਤੇ ਹੀ ਕਾਰਵਾਈ ਉਹ ਤੇ ਹੀ ਕਾਰਵਾਈ ਕਰਾਵੇਗੀ, ਉਹਦੇ ਹੀ ਕੰਮ ਕਰੇਗੀ?
ਬਟ ਜੇ ਉਹ ਹਾਲਾਤ ਜੋ ਅੱਜ ਮੈਨੂੰ ਦਿਖ ਰਹੇ ਨੇ, ਉਹਦੇ ਅਕੋਰਡਿੰਗ ਤਾਂ ਫਿਰ ਇਹੀ ਹੈ ਨਾ ਵੀ ਜੇ ਅੱਜ ਮੈਂ, ਇੱਕ ਮਿੰਟ, ਜੇ ਮੈਂ ਆਪਣੀ ਗੱਲ ਕਰਾਂ, ਜੇ ਮੇਰੇ ਅੱਜ ਮੇਰੇ ਕੋਲ ਹੋ ਜੋ ਦੋ ਚਾਰ ਹਜ਼ਾਰ ਰੁਪਇਆ ਹੋਵੇ, ਮੈਂ ਉਹਦੀ ਜੇਬ 'ਚ ਪਾ ਦੇਵਾਂ, ਪੰਜ ਸੌ ਹਜ਼ਾਰ ਪਾ ਦੇਵਾਂ, ਫਿਰ ਤੇ ਆ ਕੇ ਇਹਨਾਂ ਨੂੰ ਚੱਕ ਕੇ ਲੈ ਜਾਣਗੇ। ਲੜਾਈਆਂ ਇਹਨਾਂ ਨੂੰ ਚੱਕ ਕੇ ਕਿਆ ਚਾਰ ਚਿੱਤਰ ਵੀ ਲਾ ਕੇ ਲੈ ਜਾਣਗੇ ਇਹਨਾਂ ਨੂੰ। ਠੀਕ ਹੈ ਜੀ, ਹੁਣ ਅੱਜ ਮੇਰੇ ਕੋਲ ਪੈਸਾ ਨਹੀਂ ਹੈਗਾ, ਸਿਰਫ ਉਹ ਚੁੱਪ ਕਿਉਂ ਨਹੀਂ? ਪੁਲਿਸ ਵਾਲੇ ਵੀ ਸਾਡੇ ਤੇ ਕਿਉਂ ਨਹੀਂ ਹਾਵੀ ਹੋ ਰਹੇ? ਕਿਉਂਕਿ ਸਾਡਾ ਮਾਮਲਾ ਉਹਨਾਂ ਤੋਂ ਉੱਪਰ ਹੈ, ਇਸ ਕਰਕੇ ਉਹ ਪੈਸੇ ਨਾਲ ਦਬਾ ਰਹੇ ਨੇ ਪੁਲਿਸ ਨੂੰ। ਉਹ ਪੈਸੇ ਨਾਲ ਹੀ ਦੱਬ ਰਹੀ ਹੈ ਪੁਲਿਸ, ਹੋਰ ਸਾਡੀ ਉਹ ਕੋਈ ਕਾਰਵਾਈ ਨਹੀਂ ਕਰ ਰਹੀ।
ਨਹੀਂ, ਇੱਕ ਪਾਸੇ ਜੇ ਆਪਾਂ ਦੇਖੀਏ ਤੁਹਾਡੇ ਬ੍ਰਦਰ ਦੇ ਸੱਟ ਵੀ ਵੱਜੀ ਹੋਈ ਆ, ਤੁਹਾਡੇ ਆ ਦੇਖ ਘਰ ਦੇ ਹਾਲਾਤ, ਤੇ ਖੂਨ ਆ ਇੱਥੇ, ਕੰਧ ਟੁੱਟਿਆ ਪਿਆ ਹੈਗਾ, ਕਿ ਪੁਲਿਸ ਨੂੰ ਦਿਖਿਆ ਨਹੀਂ ਹੈਗਾ?
ਨਹੀਂ ਦਿਖਿਆ ਉਹਨਾਂ। ਅਸੀਂ ਰਾਤ ਵੀ ਜਾ ਕੇ ਆਏ ਹਾਂ।
ਸੁੱਤੀ ਪਈ ਆ ਪੁਲਿਸ?
ਉਹ ਸੁੱਤੀ ਪਈ ਹੈ, ਉਹ ਸੁੱਤੀ ਹੋਈ ਹੈ। ਉਹਨਾਂ ਨੂੰ ਕੋਈ ਗਰੀਬ ਬੰਦੇ ਦੀ, ਕੋਈ ਚੰਗੀ ਮਾੜੀ ਦੀ ਕੋਈ ਉਹਨਾਂ ਨੂੰ ਹੈ ਨਹੀਂ। ਉਹਨਾਂ ਨੂੰ ਸਿਰਫ ਉਹ ਬੰਦਾ ਦਿਖਦਾ ਹੈ ਜਿਹੜੀ ਉਹਨਾਂ ਦੀ ਜੇਬ ਗਰਮ ਕਰਦੇ ਨੇ, ਬਸ।
ਸੀਐਮ ਭਗਵੰਤ ਮਾਨ ਨੇ ਉਹ ਕਹਿੰਦੇ ਸੀ, ਕਹਿੰਦੇ ਅਸੀਂ ਆਮ ਲੋਕਾਂ ਦੇ ਨਾਲ ਖੜੇ ਆ, ਗਰੀਬਾਂ ਦੀ ਆਵਾਜ਼ ਆ। ਫਿਰ
ਕੋਈ ਵੀ ਨਹੀਂ ਖੜਾ, ਕੋਈ ਵੀ ਨਹੀਂ ਖੜਿਆ ਇਸ ਟਾਈਮ। ਮੈਂ ਜੇ ਕਿਸੇ ਦਾ ਹੋਰ ਨੂੰ ਤੇ ਮੈਨੂੰ ਪਤਾ ਨਹੀਂ, ਜਦੋਂ ਕਹਿੰਦੇ ਨਾ ਜਿਹਦੇ ਤੇ ਬੀਤਦੀ ਹੈ ਪਤਾ ਉਹਨੂੰ ਲੱਗਦਾ ਏ। ਠੀਕ ਹੈ, ਜੇ ਮੈਂ ਜੇ ਮੈਂ ਖੁਦ ਖੜੀ ਹਾਂ ਨਾ, ਮੇਰੇ ਤੇ ਬੀਤ ਰਹੀ ਹੈ ਨਾ, ਮੇਰੇ ਨਾਲ ਕੋਈ ਨਹੀਂ ਨਾ ਖੜਾ। ਮੈਨੂੰ ਇੰਨਾ ਪਤਾ ਵੀ ਮੇਰੇ ਨਾਲ ਕੋਈ ਨਹੀਂ ਖੜਾ, ਚਾਹੇ ਕੋਈ ਆਮ ਆਦਮੀ ਪਾਰਟੀ ਹੈ, ਚਾਹੇ ਕੋਈ ਜਨਤਾ ਹੈ, ਚਾਹੇ ਕੋਈ ਵੀ ਲਗਾ ਲਓ, ਚਾਹੇ ਪੁਲਿਸ ਨੂੰ ਲਗਾ ਲਓ, ਕੋਈ ਵੀ ਮੇਰੇ ਨਾਲ ਨਹੀਂ ਖੜਾ।
ਤੁਸੀਂ ਇੱਥੇ ਆਪਣੇ ਤੁਹਾਡੇ ਇੱਥੇ ਐਮਐਲਏ ਕੌਣ ਆ?
ਸ਼ੀਨਾ।
ਉਹਨਾਂ ਕੋਲ ਇਹ ਮਾਮਲਾ ਲੈ ਕੇ ਗਏ ਸੀ ਪਹਿਲਾਂ ਜਾਂ ਹੁਣ ਲੈ ਕੇ ਗਏ?
ਨਹੀਂ ਗਏ, ਟਾਈਮ ਹੀ ਨਹੀਂ ਲੱਗਿਆ, ਕਿਉਂਕਿ ਜਿਹਨੂੰ ਗੱਲ ਕਰਦੇ ਸੀ ਉਹ ਕਹਿੰਦੇ ਸੀ ਉੱਥੇ ਐਸਪੀ ਦੇ ਦਫ਼ਤਰ ਚਲ ਜਾਓ, ਕੋਈ ਕਹਿੰਦਾ ਸੀ ਥਾਣੇ ਚਲ ਜਾਓ, ਤੇ ਕੋਈ ਕਹਿੰਦਾ ਸੀ ਕਿਤੇ ਚਲ ਜਾਓ। ਬਸ ਉਹਦੇ ਅਕੋਰਡਿੰਗ ਥਾਣੇ ਜਾਈਏ, ਉਹ ਨਹੀਂ ਸੁਣਦੇ ਹੈਗੇ। ਅਸੀਂ ਬ- ਕਦੇ ਥਾਣੇ ਚਲ ਜਾਂਦੇ ਸੀ, ਕਦੇ ਕਹਿੰਦੇ ਸੀ ਦੋ ਵਜੇ ਆ ਜਾਇਓ, ਕਦੇ ਕਹਿੰਦੇ ਸੀ ਚਾਰ ਵਜੇ ਆ ਜਾਇਓ, ਕਦੇ ਕਹਿੰਦੇ ਪੰਜ ਵਜੇ ਆ ਜਾਇਓ। ਹੁਣ ਰਾਤੀ ਅਸੀਂ ਜਾ ਕੇ ਆਏ, ਐਫ ਆਈ ਆਰ ਕਰਾ ਕੇ ਆਏ, ਉਹ ਕਹਿੰਦੇ ਸਵੇਰੇ ਅੱਠ ਵਜੇ ਅਸੀਂ ਤੁਹਾਡੇ ਕੋਲ ਪਹੁੰਚਾਂਗੇ। ਠੀਕ ਹੈ, ਅੱਠ ਵਜੇ ਤੇ ਹੁਣ ਗਿਆਰਾਂ ਸਾਢੇ ਗਿਆਰਾਂ ਵੱਜ ਰਹੇ ਨੇ, ਹਜੇ ਤੱਕ ਉਹ ਨਹੀਂ ਪਹੁੰਚੇ ਇੱਥੇ।
ਕਿਹੜੇ ਥਾਣੇ ਗਏ ਸੀ ਤੁਸੀਂ?
ਡਾਬੇ ਥਾਣੇ।
ਕੀ ਗੱਲ ਪੁਲਿਸ ਪ੍ਰਸ਼ਾਸਨ ਘੂਕ ਨੀਂਦ ਕਿਉਂ ਸੁੱਤਾ ਪਿਆ ਗਾ?
ਸਿਰਫ ਪੈਸੇ ਦੀ ਖੁਸ਼ੀ ਕਰਕੇ ਵੀ ਉਹਨਾਂ ਨੂੰ ਪੈਸਾ ਮਿਲ ਰਿਹਾ, ਹੋਰ ਉਹਨਾਂ ਨੂੰ ਕੁਝ ਨਹੀਂ ਦਿਖ ਰਿਹਾ। ਉਹਨਾਂ ਨੂੰ ਇਹ ਨਹੀਂ ਦਿਖ ਰਿਹਾ ਵੀ ਕਿਆ ਸਹੀ ਹੈ, ਕਿਆ ਗਲਤ ਹੈ। ਉਹਨਾਂ ਨੂੰ ਸਿਰਫ ਪੈਸੇ ਦੇ ਇਲਾਵਾ ਹੋਰ ਕੁਝ ਨਹੀਂ ਦਿਖ ਰਿਹਾ।
ਹੁਣ ਜੇ ਹਨਾ ਤੁਹਾਡੇ ਪਰਿਵਾਰ ਤੇ ਕਿਸੇ ਦਾ ਕੱਲ੍ਹ ਨੂੰ ਜਾਨੀ ਮਾਨੀ ਨੁਕਸਾਨ ਹੋਰ ਜ਼ਿਆਦਾ ਹੁੰਦਾ, ਕਿਸੇ ਦੀ ਜਾਨ ਚਲੀ ਜਾਂਦੀ ਹੈ, ਫਿਰ ਜ਼ਿੰਮੇਵਾਰ ਕੌਣ ਆ?
ਜ਼ਿੰਮੇਵਾਰ ਤਾਂ ਫਿਰ ਪੁਲਿਸ ਹੀ ਹੋਏਗੀ ਜਾਂ ਉਹ ਹੋਣਗੇ ਜਿਨ੍ਹਾਂ ਨੇ ਕੀਤਾ ਏ। ਹੁਣ ਅੱਜ ਮੇਰਾ ਭਰਾ ਪਿਆ ਏ ਮੰਜੇ ਤੇ, ਉਹਨੂੰ ਕੋਈ ਸੁਰਤ ਨਹੀਂ ਹੈਗੀ, ਉਹਦਾ ਸੱਜਾ ਪਾਸਾ ਖੜ ਗਿਆ ਹੈ। ਠੀਕ ਹੈ, ਸਿਰ ਉਹਦੇ ਤੇ ਟਾਂਕੇ ਲੱਗ ਗਏ ਨੇ। ਕਿਆ ਪਤਾ ਡਾਕਟਰਾਂ ਨੇ ਉਹਨੂੰ ਆਪਰੇਸ਼ਨ ਦੱਸਿਆ ਏ ਵੀ ਜਿੱਥੇ ਪੰਜ ਸੱਤ ਲੱਖ ਰੁਪਈਆ ਲੱਗ ਸਕਦਾ ਹੈ, ਉਹਨਾਂ ਨੇ ਇੰਨਾ ਕਿਹਾ, ਬਾਕੀ ਵੱਧ ਘੱਟ ਦਾ ਕੁਝ ਨਹੀਂ ਪਤਾ। ਠੀਕ ਹੈ, ਉਸ ਤੋਂ ਬਾਅਦ ਪਹਿਲੇ ਤੇ ਹੁਣ ਤੇ ਇਹ ਕਹਿੰਦੇ ਸੀਗੇ ਵੀ ਅਸੀਂ ਫੈਸਲਾ ਕਰਨਾ, ਫੈਸਲਾ ਕਰਨਾ ਹੈ। ਠੀਕ ਹੈ, ਜੇ ਫੈਸਲਾ ਹੀ ਕਰਨਾ ਹੈ, ਮੈਨੂੰ ਮੈਂ ਫੈਸਲਾ ਜੇ ਇਸ ਤਰੀਕੇ ਕਹਿਣ ਤੇ ਮੈਂ ਫੈਸਲਾ ਨਹੀਂ ਕਰਦੀ। ਹਾਂ, ਜੇ ਮੇਰੀ ਮੰਨਣ ਤੇ ਮੈਂ ਇਹਨਾਂ ਦੀ ਦੁਸ਼ਮਣੀ ਖਤਮ ਕਰ ਦਾਂਗੀ, ਤੇ ਫਿਰ ਮੈਂ ਕਹਿੰਦੀ ਮੇਰੇ ਭਰਾ ਦਾ ਇਲਾਜ ਕਰਾ ਦੇਣ, ਆਪਾਂ ਨੂੰ ਕਹਾਣੀ ਖਤਮ। ਮੇਰੀ ਕੋਈ ਦੁਸ਼ਮਣੀ ਨਹੀਂ ਇਹਨਾਂ ਨਾਲ ਫਿਰ। ਨਾ ਅਸੀਂ ਕੋਈ ਚੰਗੀ ਕਹੀਏ ਨਾ ਮਾੜੀ ਕਹੀਏ, ਨਾ ਅੱਜ ਤੱਕ ਤਾਂ ਪਹਿਲੇ ਵੀ ਨਹੀਂ ਕਹੀ ਅਸੀਂ ਇਹਨਾਂ ਨੂੰ ਚੰਗੀ ਮਾੜੀ, ਹੁਣ ਵੀ ਨਹੀਂ ਕਹਿੰਦੇ।
ਲੱਗਦਾ ਵੀ ਇਹਨਾਂ ਨੂੰ ਡਰ ਨਹੀਂ ਹੈਗਾ ਕਿਸੇ ਪ੍ਰਸ਼ਾਸਨ ਦਾ? ਦੇਖੋ, ਜਿਵੇਂ ਇਹਨਾਂ ਨੇ ਹਮਲਾ ਕੀਤਾ ਗਿਆ ਤੁਹਾਡੇ ਘਰ ਤੇ ਆ ਕੇ ਸ਼ਰੇਆਮ, ਇਹਨਾਂ ਨੂੰ ਲੱਗਦਾ ਨਹੀਂ ਵੀ ਡਰ ਹੈ ਨਹੀਂ ਗਾ?
ਉਹਨਾਂ ਨੂੰ ਕੋਈ ਡਰ ਨਹੀਂ ਹੈਗਾ। ਉਹਨਾਂ ਕੋਲ ਸਿਰਫ ਪੈਸੇ ਦੀ ਤਾਕਤ ਹੈਗੀ ਏ ਵੀ ਅਸੀਂ ਆਪਸ 'ਚ ਜੋ ਮਰਜ਼ੀ ਅਸੀਂ ਕਰ ਲਈਏ, ਇਹਨਾਂ ਨੂੰ ਮਾਰ ਦਈਏ, ਜੋ ਮਰਜ਼ੀ ਖਤਮ ਕਰ ਦਈਏ ਇਹਨਾਂ ਨੂੰ।
ਇਨਸਾਨੀਅਤ ਖਤਮ ਹੋ ਗਈ।
ਇਨਸਾਨੀਅਤ ਬਿਲਕੁਲ ਖਤਮ ਹੈ। ਇਨਸਾਨੀਅਤ ਦੇ ਨਾਤੇ ਕੁਛ ਨਹੀਂ, ਕੋਈ ਨਹੀਂ ਖੜ ਰਿਹਾ ਇੱਕ ਦੂਜੇ ਨਾਲ।
ਕਿੰਨੇ ਕੁ ਵਜੇ ਹਮਲਾ ਹੋਇਆ ਜਿਹੜਾ ਇਹ ਹੋਇਆ?
ਇਹ ਹੋਇਆ ਸੀਗਾ ਰਾਤ ਸਾਡੇ ਦਸ ਵਜੇ ਦੇ ਵਿੱਚ, ਸਾਢੇ ਨੌ ਦਸ ਵਜੇ ਦੇ ਵਿੱਚ।
ਆਲੇ ਦੁਆਲੇ ਕਿਸੇ ਨੇ ਆ ਕੇ ਛੁਡਾਉਣ ਦੀ ਕੋਸ਼ਿਸ਼ ਨਹੀਂ?
ਕਿਸੇ ਨੇ ਨਹੀਂ ਕਰੀ, ਕਿਸੇ ਨੇ ਵੀ ਕੁਛ ਛੁਡਾਉਣ ਦੀ ਕੋਸ਼ਿਸ਼ ਨਹੀਂ ਕਰੀ, ਕਿਉਂਕਿ ਇੱਟਾਂ ਮੀਂਹ ਦੇ ਤਰ੍ਹਾਂ ਇੱਟਾਂ ਬਰਸ ਰਹੀਆਂ ਸੀ। ਕੋਈ ਵੀ ਅਗਲਾ ਕਿਸੇ ਦੇ ਮਾਮਲੇ 'ਚ ਜਾ ਕੇ ਨਹੀਂ ਖੜੂਗਾ। ਅਗਲਾ ਕਹੇਗਾ ਸਾਡੇ ਇੱਟ ਫੱਟ ਵੱਜ ਗਈ ਤੇ ਅਸੀਂ ਕਿ- ਸਾਨੂੰ ਕਿਹਨੇ ਪੁੱਛਣਾ।
ਤੇ ਅ, ਜਦੋਂ ਅਸੀਂ ਦੂਜੀ ਪਾਰਟੀ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਘਰੇ ਆਏ ਵੀ ਕੀ ਗੱਲਬਾਤ ਹੋਈ ਹੈ, ਤਾਂ ਉਹਨਾਂ ਦਾ ਇਹ ਕਹਿਣਾ ਸੀ ਵੀ ਅਸੀਂ ਇੱਕ ਕੋਈ ਵੀ ਕਮੈਂਟਬਾਜ਼ੀ ਨਹੀਂ ਕਰਨਾ ਚਾਹੁੰਦੇ। ਸ਼ਾਇਦ ਉਹ ਕੈਮਰੇ ਦੇ ਅੱਗੇ ਆਉਣ ਤੋਂ ਕਤਰਾ ਰਹੇ ਸੀ ਸ਼ਾਇਦ, ਜਾਂ ਸਵਾਲਾਂ ਦਾ ਜਵਾਬ ਨਹੀਂ ਦੇਣਾ ਚਾਹੁੰਦੇ ਸੀਗੇ। ਮੈਮ, ਕੀ ਕਹਿਣਾ ਚਾਹੁੰਦੇ? ਦੇਖ ਲਓ, ਅਸੀਂ ਉਹ ਦੂਜੀ ਪਾਰਟੀ ਦਾ ਪੱਖ ਲੈਣ ਦੇ ਲਈ ਗਏ ਸੀਗੇ ਤਾਂ ਉਹਨਾਂ ਨੇ ਕਿੰਨੀ ਬਦਤਮੀਜ਼ੀ ਨਾਲ ਹੁਣ ਗੱਲ ਕੀਤੀ।
ਹਾਂਜੀ। ਕਿ ਇਹਨਾਂ ਨੇ ਕਹਿ ਰਹੇ, ਕੱਲ੍ਹ ਕਹਿ ਰਹੇ ਸੀਗੇ ਨਾ ਵੀ ਇਹ ਵੀ ਕੀ ਇਹਨੂੰ ਕਹਿੰਦੇ ਨੇ ਵੀ ਮੇਰੇ ਮੁੰਡੇ ਦੇ ਸੱਤ ਟੰਕ ਛੇ ਟਾਂਕੇ ਲੱਗੇ ਨੇ ਤੇ ਉਹ ਬੇਹੋਸ਼ ਪਿਆ ਏ, ਠੀਕ ਹੈ। ਹੁਣ
ਪਰ ਸਾਨੂੰ ਤਾਂ ਸਾਨੂੰ ਤਾਂ ਹੁਣ ਅੰਦਰੋਂ ਆਵਾਜ਼ ਆਈ ਹੈ, ਮੁੰਡੇ ਨੇ ਕਿਹਾ ਸੀ, ਕਹਿੰਦਾ ਕੋਈ ਪੱਖ ਨਹੀਂ ਦੇਣਾ ਚਾਹੁੰਦੇ।
ਹਾਂਜੀ, ਹੁਣ ਉਹ ਉਹੀ ਮੁੰਡੇ ਦੀ ਆਵਾਜ਼ ਸੀਗੀ ਜਿਹਨੂੰ ਕਹਿ ਰਹੇ ਨੇ ਛੇ ਟਾਂਕੇ ਲੱਗੇ ਨੇ ਤੇ ਬੇਹੋਸ਼ ਪਿਆ ਏ, ਠੀਕ ਹੈ। ਉਹੀ ਮੁੰਡਾ ਕਹਿ ਰਿਹਾ ਸੀ ਅਸੀਂ ਕੋਈ ਗੱਲ ਨਹੀਂ ਕਰਨੀ, ਠੀਕ ਹੈ, ਸਿੱਧਾ ਦਰਵਾਜ਼ਾ ਬੰਦ ਕਰੋ। ਸਿਰ ਇਹ ਉਹੀ ਮੁੰਡਾ ਸੀਗਾ ਜਿਹਦੇ ਟਾਂਕੇ ਲੱਗੇ ਨੇ। ਜੇਕਰ ਤੁਸੀਂ ਦੇਖਣਾ ਚਾਹੁੰਦੇ, ਇਹਦੇ ਛੇ ਟਾਂਕੇ ਲੱਗੇ ਤੇ ਅਗਲੇ ਦੀ ਆਵਾਜ਼ ਬਾਹਰ ਤੱਕ ਆ ਰਹੀ ਏ ਵੀ ਇੰਨਾ ਬੋਲ ਰਹੇ ਨੇ ਅਗਲੇ ਵੀ ਹਾਂ ਵੀ ਦਰਵਾਜ਼ਾ ਬੰਦ ਕਰਦੇ, ਅਸੀਂ ਕੁਛ ਨਹੀਂ ਕਰਨਾ। ਤੇ ਉੱਧਰ ਸਾਡੇ ਮੁੰਡੇ ਨੂੰ ਤੁਸੀਂ ਦੇਖ ਦੇਖੋ ਅੰਦਰ ਜਾ ਕੇ, ਉਹਦੇ ਕੋਲ ਤੇ ਆਪਣੀ ਸੁਰਤ ਨਹੀਂ ਲਈ ਜਾਂਦੀ ਹੈਗੀ। ਤੁਸੀਂ ਦੇਖੋ ਅੰਦਰ, ਚਲੋ
ਇੱਕ ਮੈਂ ਉਹ ਬ੍ਰਦਰ ਦਾ ਵੀ ਹਾਲ ਦਿਖਾਉਣਾ ਚਾਹੁੰਦੀ ਹਾਂ ਜਿਹਦੇ ਜਿਹਦੇ 'ਤੇ ਹਮਲਾ ਕੀਤਾ ਗਿਆ ਗਾ।
ਆਓ, ਉਹਨੂੰ ਦੇਖੋ, ਦੇਖੋ ਬ੍ਰਦਰ ਨੂੰ,
ਇੱਕ ਪਾਸੇ ਤਾਂ ਬ੍ਰਦਰ ਨੇ ਜਿਹੜੇ ਇਹਨਾਂ ਦੀ ਇਹਨਾਂ ਦੀ ਹਾਲਤ ਇਹੋ ਜਿਹੀ ਹੋ ਚੁੱਕੀ ਵੀ ਉਹ ਬੋਲ ਵੀ ਨਹੀਂ ਰਹੇ।
ਆਹ ਦੇਖੋ, ਇਹਨਾਂ ਨੂੰ ਆਪਣੀ ਸੁਰਤ ਤੱਕ ਨਹੀਂ ਹੈਗੀ ਬ੍ਰਦਰ ਮੇਰੇ ਨੂੰ।
ਇਹਨਾਂ ਨੂੰ ਕੋਈ ਸੁ ਕੋਈ ਸੁਰਤ ਹੀ ਨਹੀਂ ਹੈਗੀ।
ਇਹਦਾ ਸੱਜਾ ਪਾਸਾ ਖੜ ਗਿਆ ਇਹਦਾ ਮੁੰਡੇ ਦਾ, ਇੱਕ ਬਾਂਹ ਨਹੀਂ ਚੱਲ ਰਹੀ, ਇੱਕ ਇਹਦੀ ਬਾਂਹ ਨਹੀਂ ਚੱਲ ਰਹੀ, ਇੱਕ ਇਹਦੀ ਲੱਤ ਨਹੀਂ ਚੱਲ ਰਹੀ ਸੱਜੇ ਪਾਸੇ ਤੇ, ਸੱਜਾ ਪਾਸਾ ਨਹੀਂ ਇਹਦਾ ਚੱਲ ਰਿਹਾ। ਕੁਛ ਆਪਣੇ ਆਪ ਬੋਲ ਨਹੀਂ ਪਾ ਰਿਹਾ, ਕੁਛ ਖਾ ਨਹੀਂ ਪਾ ਰਿਹਾ।
ਇਹ ਬੋਲ ਨਹੀਂ ਰਹੇ, ਇਹ ਬੋਲ ਨਹੀਂ ਰਹੇ ਹੈਗੇ ਤੇ ਜਿਹੜੇ ਦੂਜੇ ਉਹਨਾਂ ਦੇ ਛੇ ਟਾਂਕੇ ਲੱਗੇ ਨੇ, ਉਹ ਬੋਲ ਰਹੇ ਨੇ।
ਹਾਂਜੀ ਬਿਲਕੁਲ, ਉਹ ਕਹਿ ਰਹੇ ਸੀ, ਕੱਲ੍ਹ ਕਹਿ ਰਹੇ ਸੀਗੇ ਵੀ ਸਾਡੇ ਛੇ ਟਾਂਕੇ ਲੱਗੇ, ਸਾਡਾ ਮੁੰਡਾ ਬੇਹੋਸ਼ ਪਿਆ। ਐਸ ਐਸ ਓ ਜਰਨੈਲ ਨੂੰ ਕਹਿ ਰਹੇ ਨੇ।
ਬੇਹੋਸ਼ ਕਿ ਮੈਮ ਬੇਹੋਸ਼ ਕਿੱਥੇ ਪਿਆ ਗਾ, ਮੈਨੂੰ ਸਮਝ ਨਹੀਂ ਆ ਰਹੀ। ਉਹਨੇ ਖੁਦ, ਮੈਂ ਉਹਦੇ ਬ- ਪੱਖ ਲੈਣ ਲਈ ਗਈ ਸੀ, ਉਹਨੇ ਇਹ ਗੱਲ ਬੋਲੀ ਆ, ਕਹਿੰਦਾ ਅਸੀਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ, ਗੇਟ ਬੰਦ ਕਰ ਦਿਓ।
ਉਹੀ ਕਹਿ ਰਹੇ ਨੇ ਨਾ, ਉਹੀ ਤੇ ਗੱਲ ਮੈਂ ਤੁਹਾਡੇ ਨਾਲ ਕਰ ਰਹੀ ਹਾਂ। ਇਹ ਤਾਂ ਰਾਤ ਵੀ ਅਸੀਂ ਜਦੋਂ ਐਫ ਆਈ ਆਰ ਕਰਾਉਣ ਗਏ ਹਾਂ, ਉੱਥੇ ਇਹ ਵੀ ਸਾਡੇ ਤੋਂ ਬਾਅਦ ਪਹੁੰਚੇ ਨੇ। ਉੱਥੇ ਕਹਿ ਰਹੇ, ਉੱਥੇ ਇਹਨੇ ਗੱਲ ਕਰੀ ਜਿਹੜੀ ਸਾਹਮਣੇ ਹੁਣ ਆਂਟੀ ਖੜੇ ਸੀਗੇ, ਉਹਨੇ ਗੱਲ ਕਰੀ ਵੀ ਮੇਰੇ ਮੁੰਡੇ ਦੇ ਛੇ ਟਾਂਕੇ ਲੱਗੇ ਆ, ਉਹ ਬੇਹੋਸ਼ ਪਿਆ ਘਰੇ, ਠੀਕ ਹੈ। ਮੈਂ ਉੱਥੇ ਵੀ ਇਹੀ ਗੱਲ ਕਰੀ, ਮੈਂ ਕਿਹਾ ਤੁਹਾਡੇ ਛੇ ਟਾਂਕੇ ਲੱਗੇ ਨਾ। ਮੈਂ ਜਰਨੈਲ ਸਰ ਨੂੰ ਕਿਹਾ, ਮੈਂ ਕਿਹਾ ਸਰ, ਮੈਂ ਕਿਹਾ ਗੱਲ ਸੁਣੋ ਮੇਰੀ, ਮੈਂ ਕਿਹਾ ਮੈਂ ਵੀ ਇੱਥੇ ਬੈਠੀ ਹਾਂ, ਇਹਨੂੰ ਵੀ ਇੱਥੇ ਬਿਠਾਓ, ਠੀਕ ਹੈ। ਜ਼ਿਆਦਾ ਗੱਲ ਹੈ, ਮੇਰੇ ਫੋ ਮੇਰਾ ਫੋਨ ਮੇਰੇ ਕੋਲ ਹੈਗਾ, ਮੈਂ ਕਿਹਾ ਮੇਰਾ ਫੋਨ ਆਪਣੇ ਕੋਲ ਰੱਖ ਲਓ, ਇਹਨਾਂ ਕੋਲ ਇਹਨਾਂ ਦਾ ਵੀ ਰੱਖ ਲਓ ਆਪਣੇ ਕੋਲੇ, ਠੀਕ ਹੈ। ਤੁਹਾਨੂੰ ਮੇਰੇ ਦਾ ਟਰਸਟ ਨਹੀਂ ਨਾ ਹੈਗਾ, ਤੁਸੀਂ ਆਪਣਾ ਇੱਕ ਬੰਦਾ ਭੇਜੋ ਉੱਥੇ, ਦੋਨੇ ਜਣੇ ਇਹਨੂੰ ਦੇਖ ਕੇ ਆਓ ਕੌਣ ਸਹੀ ਹੈ ਕੌਣ ਗਲਤ ਹੈ। ਮੈਂ ਕਿਹਾ ਤੁਹਾਨੂੰ ਆਪਣੀ ਸੱਚਾਈ ਖੁਦ ਪਤਾ ਲੱਗੇਗੀ। ਬਾਕੀ ਇੱਥੇ ਇਹਦਾ ਆਹ ਹਾਲ ਦੇਖ ਲਓ ਵੀ ਕਿਆ ਕੁਛ ਇਹਦੇ ਨਾਲ ਹੋਇਆ ਵਿਆ ਹੈ।
ਜਿਹੜੇ ਕਹਿ ਰਹੇ ਛੇ ਟਾਂਕਿਆਂ ਵਾਲੇ, ਉਹਦੀ ਆਵਾਜ਼ ਬਾਹਰ ਤੱਕ ਆ ਰਹੀ ਹੈ, ਤੇ ਜਿਹਦਾ ਸਿਰ ਪਾਟਿਆ ਹੋਇਆ ਉਹਨੂੰ ਆਪਣੀ ਹੋਸ਼ ਖੁਦ ਨੂੰ ਨਹੀਂ ਹੈਗੀ।
ਹੁਣ ਤੁਹਾਡਾ ਕੇਸ ਕਿਹਦੇ ਕੋਲ ਚੱਲ ਰਿਹਾ, ਕਿਹਦੇ ਕੋਲ ਆ ਹੁਣ ਜਿਹੜਾ ਤੁਹਾਡਾ?
ਰਾਤ ਜਿਹੜੀ ਗੱਲ ਹੋਈ ਹੈ, ਜਰਨੈਲ ਨਾਲ ਗੱਲ ਹੋਈ ਹੈ, ਇੱਕ ਸੋਹਨਪਾਲ ਉੱਥੇ ਦਾ ਹੈਗਾ ਹੈ, ਮੈਨੂੰ ਨਹੀਂ ਪਤਾ ਉਹਦੀ ਕਿਆ ਪੋਸਟ ਹੈ ਕਿਆ ਨਹੀਂ। ਉਹਨੇ ਹੀ ਗੱਲ ਕਰੀ ਸੀ ਰਾਤੀ ਮੇਰੇ ਨਾਲ। ਉਹ ਮੈਨੂੰ ਕਹਿ ਰਿਹਾ ਸੀ, ਕਹਿੰਦਾ ਸਾਰਿਆਂ ਨੂੰ ਛੱਡੋ, ਮੈਂ ਸਵੇਰੇ ਅੱਠ ਵਜੇ ਤੁਹਾਡੇ ਕੋਲ ਪਹੁੰਚਾਂਗਾ। ਅੱਠ ਤੋਂ ਗਿਆਰਾਂ, ਸਾਢੇ ਗਿਆਰਾਂ ਹੋਣ ਵਾਲੇ ਹੈ, ਉਹ ਹਜੇ ਤੱਕ ਉਹਦੇ ਅੱਠ ਨਹੀਂ ਵੱਜੇ ਸੋਹਨਪਾਲ ਦੇ ਵੀ। ਠੀਕ ਹੈ।
ਇੱਥੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਇੱਕ ਪਾਸੇ ਗਰੀਬ ਦੀ ਹਾਲਤ ਦੇਖੀ ਜਾਵੇ ਤੇ ਇੱਕ ਜਿਹਨੂੰ ਤੁਸੀਂ ਜਿਹਦੇ ਖਿਲਾਫ ਤੁਸੀਂ ਕੋਈ ਐਕਸ਼ਨ ਨਹੀਂ ਲੈ ਰਹੇ, ਕਾਰਵਾਈ ਨਹੀਂ ਕਰ ਰਹੇ, ਉਹ ਮੀਡੀਆ ਦੇ ਲਈ ਵੀ ਇੰਨਾ ਬੋਲ ਰਿਹਾ ਵੀ ਅਸੀਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ, ਜਦੋਂ ਅਸੀਂ ਪੱਖ ਲੈਣ ਲਈ ਜਾਣ ਰਹੇ ਹਾਂ ਤੇ ਤੁਸੀਂ ਉਹਦੇ ਖਿਲਾਫ ਹੀ ਨਹੀਂ ਕੋਈ ਗੱਲਬਾਤ ਕਰ ਰਹੇ। ਕੀ ਕਾਰਨ ਕੀ ਆ? ਪੁਲਿਸ ਪ੍ਰਸ਼ਾਸਨ ਇੱਥੇ ਕਾਰਵਾਈ ਕਿਉਂ ਨਹੀਂ ਕਰ ਰਿਹਾ? ਕਿਆ ਪੁਲਿਸ ਪ੍ਰਸ਼ਾਸਨ ਇੱਥੇ ਉਡੀਕ ਕਰ ਰਿਹਾ ਵੀ ਕਿਸੇ ਦੀ ਜੋ ਜਾਨ ਇੱਥੇ ਚਲੀ ਜਾਵੇ? ਟਾਈਮ ਮੈਂ ਕਹਿੰਦੀ ਸਾਢੇ ਗਿਆਰਾਂ ਹੋ ਗਏ।
ਸਾਢੇ ਗਿਆਰਾਂ ਟਾਈਮ ਹੋ ਗਿਆ, ਹਜੇ ਤੱਕ ਉਹਦੇ ਅੱਠ ਨਹੀਂ ਵੱਜੇ ਸੋਹਨਪਾਲ ਦੇ। ਠੀਕ ਹੈ। ਉਹ ਕਿਉਂ ਨਹੀਂ ਅੱਠ ਵੱਜੇ? ਕਿਉਂਕਿ ਉਹਦੀ ਜੇਬ ਰਾਤ ਗਰਮ ਹੋ ਚੁੱਕੀ ਏ। ਚਾਹੇ ਸੋਹਨਪਾਲ ਲਗਾ ਲਓ, ਚਾਹੇ ਜਿਹਨੂੰ ਮਰਜ਼ੀ ਲਗਾ ਲਓ, ਉੱਥੇ ਕਿਸੇ ਨਾ ਕਿਸੇ ਅਫਸਰ ਦੀ ਜੇਬ ਜੇਬਾਂ ਗਰਮ ਹੋਈਆਂ ਨੇ, ਤਾਂ ਨਹੀਂ ਉੱਥੋਂ ਕੋਈ ਇੱਥੇ ਪਹੁੰਚਿਆ। ਅਗਰ ਜੇ ਸੱਚਾਈ ਦੇ ਉੱਤੇ ਚੱਲਦੇ ਤਾਂ ਉਹ ਰਾਤ ਹੀ ਚੱਕ ਕੇ ਲੈ ਕੇ ਜਾਂਦੇ ਇਹਨਾਂ ਨੂੰ, ਸਵੇਰੇ ਅੱਠ ਨਾ ਵਜਾਉਂਦੇ। ਜਦ ਕਿ ਰਾਤ ਵੀ ਨਹੀਂ ਲੈ ਕੇ ਗਏ, ਸਵੇਰੇ ਅੱਠ ਵੀ ਨਹੀਂ ਉਹਨਾਂ ਦੇ ਵਿੱਚ, ਸਾਢੇ ਗਿਆਰਾਂ ਹੋ ਗਏ, ਹਜੇ ਤੱਕ ਉਹਨਾਂ ਦਾ ਕੋਈ ਕੋਲਸ ਨਹੀਂ ਆਈ, ਕੋਈ ਕੁਛ ਨਹੀਂ ਹੋਇਆ।
ਜੇ ਤੁਹਾਡੇ ਕੱਲ੍ਹ ਨੂੰ ਫਿਰ ਦੁਬਾਰਾ ਪਰਿਵਾਰ 'ਤੇ ਹਮਲਾ ਹੁੰਦਾ, ਕਿਉਂਕਿ ਜੇ ਹੁਣ ਤਾਂ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ, ਜੇ ਦੁਬਾਰਾ ਫਿਰ ਹਮਲਾ ਹੁੰਦਾ ਤਾਂ ਜ਼ਿੰਮੇਵਾਰ ਕੌਣ ਆ?
ਪੁਲਿਸ ਹੋਏਗੀ, ਪੁਲਿਸ ਹੋਏਗੀ ਜਾਂ ਫਿਰ ਹਮਲਾ ਜਿਹੜਾ ਕਰ ਰਹੇ ਨੇ ਉਹਨਾਂ।
ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਜੇਕਰ ਮੈਂ ਕਹਾਂ ਵੀ ਹੁਣ ਇੱਕ ਘੂਕ ਨੇ ਵੀ ਸੁੱਤਾ ਪਿਆ। ਮੈਂ ਸੀ ਐਮ ਭਗਵੰਤ ਮਾਨ ਸਾਡੇ ਬਹੁਤ ਸਤਿਕਾਰਯੋਗ ਨੇ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ, ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਇੱਕ ਤਾਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਭ੍ਰਿਸ਼ਟਾਚਾਰ ਖਤਮ ਕਰ ਰਹੇ ਹਾਂ, ਜੋ ਚੀਜ਼ਾਂ ਨੇ ਉਹ ਸਹੀ ਕਰ ਰਹੇ ਹਾਂ, ਪਰ ਜੇਕਰ ਮੈਂ ਤੁਹਾਨੂੰ ਇੱਥੇ ਲੁਧਿਆਣੇ ਦੇ ਹਾਲਾਤ ਦਿਖਾਵਾਂ ਤਾਂ ਪੁਲਿਸ ਪ੍ਰਸ਼ਾਸਨ ਉੱਥੇ ਦਾ ਜੋ ਤੁਹਾਡੇ ਸਰਕਾਰੀ ਮੁਲਾਜ਼ਮ ਨੇ, ਜਿਹੜੇ ਲੋਕਾਂ ਦੇ ਲਈ ਇਨਸਾਫ ਮੰਗਵਾਉਣ ਵਾਲੇ ਨੇ, ਉਹੀ ਲੋਕਾਂ ਤੋਂ ਪੈਸੇ ਲੈ ਕੇ ਆਪਣੀਆਂ ਜੇਬਾਂ ਗਰਮ ਕਰ ਰਹੇ ਨੇ। ਇੱਥੇ ਸਵਾਲ ਪੈਦਾ ਹੋ ਰਿਹਾ ਵੀ ਜਿਹੜਾ ਪ੍ਰਸ਼ਾਸਨ ਆ, ਅਗਰ ਉਹ ਇੱਦਾਂ ਹੀ ਜੇਬਾਂ ਦੀ ਗਰਮ ਕਰਦਾ ਰਹੂਗਾ, ਜੋ ਸੱਚ ਆ, ਜੋ ਇਨਸਾਫ ਆ, ਉਹਦੇ ਲਈ ਹੀ ਨਹੀਂ ਲੋਕਾਂ ਦੇ ਨਾਲ ਖੜ੍ਹੇਗਾ, ਗਰੀਬਾਂ ਦੇ ਨਾਲ, ਗਰੀਬਾਂ ਦੀ ਨਹੀਂ ਸੁਣੇਗਾ, ਫਿਰ ਜੋ ਲੋਕ ਨੇ ਉਹ ਕਿੱਥੇ ਜਾਣਗੇ? ਟਾਈਮ ਦੋ ਵਾਰ ਇੱਕ ਪਰਿਵਾਰ 'ਤੇ ਹਮਲਾ ਹੋਇਆ, ਦੋਨੋਂ ਵਾਰ ਪੁਲਿਸ ਪ੍ਰਸ਼ਾਸਨ ਦੇ ਕੋਲ ਆਪਣੀ ਗੁਹਾਰ ਲੈ ਗਏ ਨੇ, ਆਪਣੀ ਮਦਦ ਦੇ ਲਈ ਗਏ ਨੇ ਉਹਨਾਂ ਕੋਲ, ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਆ ਜੋ ਘੂਕ ਨਹੀਂ ਸੁੱਤਾ ਪਿਆ ਗਾ। ਆਪਾਂ ਦੂਜੀ ਪਾਰਟੀ ਦੇ ਪੱਖ ਵੀ ਜਾਣਾਂਗੇ ਤੇ ਪੁਲਿਸ ਪ੍ਰਸ਼ਾਸਨ ਦਾ ਪੱਖ ਵੀ ਜਾਣਾਂਗੇ ਵੀ ਉਹਨਾਂ ਦੁਆਰਾ ਕਾਰਵਾਈ ਕਿਉਂ ਨਹੀਂ ਕੀਤੀ ਗਈ ਜਾਂ ਜੋ ਦੂਜੀ ਪਾਰਟੀ ਆ ਉਹ ਹਮਲੇ ਕਰ ਰਹੀ ਆ ਵੀ ਕਿਉਂ ਕਰ ਰਹੀ ਆ।
ਹੈਲੋ,
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ ਸੋਹਨ ਏ ਐਸ I ਜੀ ਗੱਲ ਕਰਦੇ ਹੋ?
ਹਾਂਜੀ ਸਰ, ਹਾਂਜੀ।
ਸਰ ਮੈਂ ਪੱਤਰਕਾਰ ਰਣਦੀਪ ਕੌਰ ਗੱਲ ਕਰ ਰਹੀ ਹਾਂ।
ਕੀ ਨਾਮ ਹੈ ਜੀ?
ਸਰ ਪੱਤਰਕਾਰ ਰਣਦੀਪ ਕੌਰ ਜੀ।
ਹਾਂਜੀ ਹਾਂਜੀ।
ਸਰ ਤੁਹਾਡਾ ਇੱਕ ਪੱਖ ਲੈਣਾ ਸੀਗਾ ਜੀ।
ਹਾਂਜੀ ਹਾਂਜੀ, ਬੋਲੋ ਜੀ, ਬੋਲੋ ਮੈਡਮ।
ਸਰ ਲੁਧਿਆਣੇ ਦੇ ਗੋਬਿੰਦਸਰ ਮੁਹੱਲੇ 'ਤੇ ਜਿਹੜਾ ਹੈ ਨਾ ਕੱਲ੍ਹ ਤੁਹਾਡੇ ਕੋਲ ਕੰਪਲੇਂਟ ਆਈ ਹੋਣੀ ਆ ਮਮਤਾ ਜੀ ਵੱਲੋਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਮੈਡਮ।
ਹਾਂਜੀ ਸਰ, ਕੀ ਕਾਰਵਾਈ ਕੀਤੀ ਤੁਸੀਂ?
ਉਹ ਰਾਤ ਨਾ ਡੀ ਅਸੀਂ ਡੀਲ ਕੀਤਾ ਸਰ।
ਸਰ ਉਹ ਤਾਂ ਮੈਂ ਤਾਂ ਉੱਥੇ ਹੀ ਖੜ੍ਹੇ ਹਾਂ, ਤੁਸੀਂ ਆ ਤੁਸੀਂ ਉਹਨਾਂ ਨੂੰ ਅੱਠ ਵਜੇ ਦਾ ਟਾਈਮ ਦਿੱਤਾ ਸੀ, ਤੁਸੀਂ ਆਏ ਨਹੀਂ ਹੈਗੇ ਹਜੇ ਤੱਕ।
ਕਿੰਨਾ ਜੀ?
ਸਰ ਅਸੀਂ ਗੋਬਿੰਦ ਸਰ ਉੱਥੇ ਮੁਹੱਲੇ ਦੇ ਕੋਲ ਹੀ ਖੜ੍ਹੇ, ਵਿੱਚ ਹੀ ਖੜ੍ਹੇ ਹਾਂ, ਪਰਿਵਾਰ ਦੇ ਕੋਲ ਹੀ ਖੜ੍ਹੇ ਹਾਂ। ਉਹ ਜਿਹੜੀ ਦੂਜੀ ਪਾਰਟੀ ਵਾਲੇ ਹੁਣ ਵੀ ਬੜਾ ਬੋਲ ਰਹੇ ਨੇ।
ਮੈਡਮ ਮੇਰੀ ਗੱਲ ਤਾਂ ਸੁਣ ਲਓ, ਮੈਡਮ ਮੇਰੀ ਗੱਲ ਸੁਣ ਲਓ ਜੀ।
ਹਾਂਜੀ।
ਰਾਤ ਅਸੀਂ ਬੰਦੇ ਚੱਕਣ ਚੱਲੇ ਸੀ,
ਅੱਛਾ ਜੀ।
ਉਹ ਰਾਤ ਨਾ ਮੌਕੇ ਤੇ ਦੂਜੀ ਪਾਰਟੀ ਆ ਗਈ ਸੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਇਹਨਾਂ ਜੋ ਕਹੇ ਸੈਟੀਸਫਾਈ।
ਹੈਲੋ।
ਹੈਲੋ।
ਹਾਂਜੀ ਸਰ।
ਇਹਨਾਂ ਜਿਹੜੀ ਸੈਟੀਸਫਾਈ ਕੋਈ ਨਹੀਂ ਹੋ ਪਾਈ।
ਹਾਂ ਸਰ, ਮੈਂ ਉਹੀ ਪੁੱਛਦੀ ਹਾਂ, ਕੀ ਕਾਰਵਾਈ ਕਰੋਗੇ ਜੀ?
ਕਾਰਵਾਈ ਸਰ ਜੋ ਡਾਕਟਰ ਡਿਸੀਜਨ ਦੇਣਗੇ ਆਪਾਂ ਉਹ ਕਾਰਵਾਈ ਕਰਾਂਗੇ ਜੀ।
ਸਰ ਡਾਕਟਰਾਂ ਨੇ ਐਮ ਆਰ ਆਰ ਕੱਟੀ ਹੋਈ ਹੈ ਉਹਨਾਂ ਨੂੰ, ਜਿਹੜਾ ਦੂਜੀ ਇਹਨਾਂ ਨੇ ਪਾਰਟੀ ਹੈ, ਇਹਨਾਂ ਨੇ ਮੁੰਡੇ ਨੂੰ ਪੀ ਜੀ ਆਈ ਰੈਫਰ ਕਰਨ ਦੇ ਲਈ ਬੋਲਿਆ ਹੈਗਾ ਵੀ ਸੀਰੀਅਸ ਕੰਡੀਸ਼ਨ ਇਹਨਾਂ ਦੀ।
ਐਮ ਉਹ ਸਰ ਮੇਰੀ ਗੱਲ ਤਾਂ ਸੁਣ ਲਓ।
ਹਾਂਜੀ।
ਜਿਹੜਾ ਬੰਦਾ ਦਾਖਲਾ ਸੰਗਰਾਮ, ਠੀਕ ਹੈ ਜੀ, ਸੰਗਰਾਮ,
ਹਾਂਜੀ। ਹਾਂਜੀ।
ਉਹਦੇ ਟਾਂਕੇ ਲੱਗੇ ਸੱਤ ਜੀ।
ਸਰ ਉਹ ਤਾਂ ਘਰੇ ਬੈਠਾ ਹੈਗਾ, ਜਿਹੜਾ ਤੁਸੀਂ ਜਿਹੜੀ ਕਹਿ ਜਿਹਦੇ ਕਹਿੰਦੇ ਵੀ ਟਾਂਕੇ ਲੱਗੇ ਨੇ।
ਹਾਂਜੀ।
ਉਹ ਤਾਂ ਸਰ ਘਰੇ ਬੈਠਾ ਹੈਗਾ।
ਕੌਣ ਜੀ?
ਸਰ ਜਿਹਦੇ ਤੁਸੀਂ ਕਹਿ ਰਹੇ ਹੋ ਵੀ ਟਾਂਕੇ ਲੱਗੇ ਨੇ।
ਮੈਡਮ ਮੇਰੀ ਗੱਲ ਤਾਂ ਸੁਣ ਲਓ, ਜਿਹੜਾ ਰੁੱਕਾ ਆਇਆ ਸੀ ਉਸ ਹਿਸਾਬ ਨਾਲ ਚੱਲਣਾ ਜੀ।
ਅੱਛਾ ਜੀ।
ਉਹ ਮੈਂ ਗਿਆ ਸਿਵਲ ਹਸਪਤਾਲ ਜੀ।
ਹਾਂਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਰੁੱਕਾ ਕਲੈਕਟ ਕੀਤਾ, ਜਦੋਂ ਬਿਆਨ ਲੈਣ ਲਈ ਗਿਆ ਡਾਕਟਰ ਨੇ ਅਨਫਿਟ ਕਰਤਾ ਜੀ ਉਹਨੂੰ,
ਅੱਛਾ ਜੀ।
ਜਿਹੜਾ ਸੰਗਰਾਮ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਉਹ ਰਾਤ ਜਿਹੜੀ ਦੂਜੀ ਪਾਰਟੀ ਚੱਕਰ ਚੱਲੇ ਸੀ ਅਸੀਂ, ਇਹ ਬੰਦਾ ਸੀਰੀਅਸ ਆ ਸੰਗਰਾਮ ਜੀ।
ਹਾਂਜੀ। ਠੀਕ ਹੈ ਜੀ।
ਤੇ ਉਹ ਜਦੋਂ ਅਸੀਂ ਚੱਲੇ ਸੀ ਚੱਕਣ ਬੰਦੇ ਨੂੰ, ਉਹ ਦੂਜੀ ਪਾਰਟੀ ਹੈਗੀ।
ਹਾਂਜੀ।
ਇਹਨਾਂ ਸਾਹਮਣੇ ਕੀਤਾ ਜੀ ਸਾਰਿਆਂ ਨੂੰ, ਦੋਨਾਂ ਨੂੰ।
ਅੱਛਾ ਜੀ।
ਅਸੀਂ ਉਹਨੂੰ ਕਿਹਾ ਦੂਜੀ ਜਿਹੜੀ ਪਾਰਟੀ ਜਿਹੜੀ ਸੀਰੀਅਸ ਹੈ ਨਾ, ਉਹਨੂੰ ਕਿਹਾ ਵੀ ਤੂੰ ਡਾਕਟਰ ਨੇ ਰੈਫਰ ਕਰਤਾ ਸੀ ਪੀਜੀਆਈ ਦਾ।
ਹਾਂਜੀ।
ਉਹਨਾਂ ਨੂੰ ਕਿਹਾ ਤੁਸੀਂ ਨਾ ਲੈ ਕੇ ਜਾਓ ਉਹਨੂੰ, ਪਹਿਲਾਂ ਟ੍ਰੀਟਮੈਂਟ ਕਰਾਓ, ਜਿਹੜੀ ਕਾਰਵਾਈ ਤੇ ਬਾਅਦ ਚ ਹੋ ਜੂਗੀ,
ਹਾਂਜੀ।
ਜਿਹੜਾ ਆਪਾਂ ਬੰਦਾ ਤਾਂ ਬਚਾਈਏ।
ਸਰ ਪਰ ਉਹਨਾਂ ਕੋਲ ਤਾਂ ਇੰਨੇ ਪੈਸੇ ਹੈ ਹੀ ਉਹਨੇ ਵੀ ਉਹ ਇਲਾਜ ਕਰਾ ਸਕਣ, ਉਹਨਾਂ ਕੋਲ ਤਾਂ ਐਂਬੂਲੈਂਸ ਦੇ ਲਈ ਪੈਸੇ ਨਹੀਂ ਸੀਗੇ।
ਨਹੀਂ ਮੈਡਮ, ਆਹ ਥੋੜੀ ਗੱਲ ਹੁੰਦੀ ਹੈ। ਹੈਲੋ, ਤੁਸੀਂ ਪੱਤਰਕਾਰ ਹੋ, ਆਪਾਂ ਨੂੰ ਪਤਾ ਕੀ ਗੱਲ ਹੈ, ਜਿਹੜੇ ਡਿਸੀਜਨ ਲੈਣਾ ਪੈਂਦਾ ਜੀ। ਹੁਣ ਮੈਂ ਆਪਦਾ ਜਿਹੜਾ ਕੰਮ ਆ ਉਹ ਪੂਰਾ ਕਰਤਾ ਜਾ ਕੇ, ਠੀਕ ਹੈ ਜੀ।
ਹਾਂਜੀ। ਸਰ ਤੁਸੀਂ ਦੂਜੀ ਪਾਰਟੀ ਦੇ ਫਿਰ ਦੂਜੀ ਪਾਰਟੀ 'ਤੇ ਕੀ ਐਕਸ਼ਨ ਲੈਤਾ ਸਰ?
ਡਾਕਟਰ ਨੇ
ਚਲੋ ਇਹ ਐਡਮਿਟ ਇਹ ਐਡਮਿਟ ਇਹ ਐਡਮਿਟ ਕਰਾ ਦੇਣਗੇ ਉਹਨਾਂ ਨੂੰ, ਪੀ ਜੀ ਲੈ ਜਾਣਗੇ ਇਹ।
ਦੂਜੀ ਪਾਰਟੀ ਪਤਾ ਕੀ ਗੱਲ ਮੈਡਮ, ਗੱਲ ਤਾਂ ਸੁਣ ਲਓ।
ਅਤੇ ਦੂਜੀ ਪਾਰਟੀ ਸਰ?
ਉਹ ਸੁਣ ਤਾਂ ਲਓ ਮੈਡਮ, ਸੁਣ ਤਾਂ ਲਓ ਜੀ।
ਹਾਂਜੀ।
ਜਿਹੜੀ ਪਾਰਟੀ ਮੈਨੂੰ ਦਿੱਤੀ ਆ, ਦੋਨੇ ਐਮ ਐਲ ਲਵਾਂਗੇ ਜੀ ਆਪਾਂ।
ਹਾਂਜੀ।
ਠੀਕ ਹੈ ਜੀ। ਜੋ ਮੈਂ ਇਹਨਾਂ ਨੂੰ ਰਾਤ ਸਮਝਾਇਆ ਸੀ, ਜੋ ਜੱਜ ਸਾਹਿਬ ਮੈਨੂੰ ਡਿਸੀਜਨ ਦੇਣਗੇ ਮੈਂ ਉਹ ਕਾਰਵਾਈ ਕਰ ਦੂੰਗਾ ਜੀ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਸਰ, ਠੀਕ ਹੈ ਜੀ।
ਹਾਂ, ਡਾਕਟਰ ਸਾਹਿਬ ਦੇਣਗੇ ਆਪਾਂ ਨੂੰ ਡਿਸੀਜਨ, ਉਹ ਤੇ ਕਾਰਵਾਈ ਚੱਲਣੀ ਮੈਡਮ।
ਚਲੋ ਠੀਕ ਹੈ ਸਰ, ਤੁਸੀਂ ਕਾਰਵਾਈ ਦਾ ਧਿਆਨ ਦਿਓ ਥੋੜ੍ਹਾ ਜਿਹਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਸਰ।
ਠੀਕ ਹੈ ਜੀ।
ਹਾਂ, ਜਿਹੜੇ ਡਾਕਟਰ ਕਾਰਵਾਈ ਦੇਣੀ ਆਪਾਂ ਨੂੰ ਉਹੀ ਅਮਲ ਚੱਲੂ।
Okay sir, okay.
Okay okay ਜੀ, ਓਕੇ ਜੀ, thank you.
ਤੁਸੀਂ ਦੇਖਦੇ ਹੋ news punjab kranti, ਮੈਂ ਦਨਦੀਪ ਕੌਰ, ludhiana।